ਕੰਗਨਾ ਰਣੌਤ ਕਹਿੰਦੀ ਸੀ ਕਿ ਪੰਜਾਬ ਦੇ ਨੌਜਵਾਨ ਨਸ਼ੇੜੀ ਆ। ਹੁਣ ਧੜਾ ਹੈਗਾ ਕੋਈ? ਹੁਣ ਇੱਥੇ ਧੜਾ ਹੈਗਾ?
ਇਹਦੇ ਕੋਈ ਧੜਾ।
ਐਸ ਬੰਨ੍ਹ ਦੇ ਉੱਤੇ ਕੋਈ ਅਕਾਲੀ ਕਾਂਗਰਸੀ ਹੈਗਾ ਕੋਈ? ਤੇ ਵੋਟਾਂ ਵੇਲੇ ਕਿਉਂ ਨਹੀਂ ਚੀਕਦੇ, ਹੁਣ ਕਿਉਂ ਚੀਕਦੇ ਹੋ? ਨਹੀਂ, ਮੈਂ ਤਾਂ ਤੁਹਾਡੇ ਤੇ ਵੀ ਗੁੱਸਾ ਕਰਾਂਗਾ ਵੀ ਹੁਣ ਪਰਲੇ ਬੰਨੇ ਪਾਣੀ ਆ ਗਿਆ, ਹੁਣ ਤੁਸੀਂ ਚੀਕੀ ਜਾਂਦੇ ਹੋ। ਨਹੀਂ, ਉਦੋਂ ਤੁਸੀਂ ਫਿਰ ਅਕਾਲੀ ਕਾਂਗਰਸੀ ਬਣ ਜਾਂਦੇ ਹੋਵੋਗੇ, ਪਿੰਡਾਂ 'ਚ ਤਿੰਨ ਤਿੰਨ ਧੜੇ ਬਣ ਜਾਂਦੇ ਹੋ।
ਸਾਡੀ ਕੋਈ ਵਾਹ ਨਹੀਂ ਜੀ, ਸਾਡੇ ਤਾਂ ਤੁਸੀਂ ਨਿਗਾਹ ਮਾਰ ਲਓ। ਅਸੀਂ ਤਾਂ ਰਾਤ ਨੂੰ ਜਦੋਂ ਅੱਖਾਂ, ਪਹਿਲੀ ਗੱਲ ਸੌਂਦੇ ਨਹੀਂ ਅਸੀਂ, ਜਦੋਂ ਮਿੰਟ ਅੱਖਾਂ ਮੀਟਦੇ ਸਾਨੂੰ ਸੁਪਨੇ 'ਚ ਵੀ ਇਹੋ ਦਿਖਦਾ ਰਾਤ ਨੂੰ।
ਕਹਿੰਦੇ ਆ ਕਿ ਇੱਥੇ ਪ੍ਰਸ਼ਾਸਨ ਹੱਥ ਖੜ੍ਹੇ ਕਰ ਗਿਆ, ਇੱਥੇ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਆਉਂਦਾ। ਜਿਹੜੇ ਇੱਥੇ ਲੋਕ ਖੜ੍ਹੇ ਆ, ਜਿਹੜੇ ਇੱਥੇ ਸੇਵਾ ਕਰ ਰਹੇ ਆ, ਉਹਨਾਂ ਕਿਹਾ ਕਿ ਇੱਥੇ ਸਾਨੂੰ ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਿਹਾ। ਅਸੀਂ ਖੜ੍ਹੇ ਆ ਸੁਲਤਾਨ ਵਾਲਾ, ਉਹ ਪਿੱਛੇ ਸੁਲਤਾਨ ਵਾਲਾ ਪਿੰਡ ਆ ਤੇ ਇੱਧਰ ਨਜ਼ਰ ਮਾਰੋ, ਦੂਰ ਦੂਰ ਤੱਕ ਤੁਹਾਨੂੰ ਪਾਣੀ ਦਿਸੇਗਾ। ਜੇ ਮੈਂ ਕਿਲੋਮੀਟਰਾਂ 'ਚ ਗੱਲ ਕਰਾਂ ਤੇ ਮੈਨੂੰ ਇੰਜ ਲੱਗਦਾ ਕਿ 10 ਕਿਲੋਮੀਟਰ ਲੰਬਾਈ ਦੇ ਵਿੱਚ ਇੱਥੇ ਪਾਣੀ ਹੈ। ਉਸ ਤੋਂ ਬਾਅਦ ਜੇ ਆਪਾਂ ਹਬੀਬ ਵਾਲੇ ਦੀ, ਅਲੀਕਿਆਂ ਦੀ ਗੱਲ ਕਰੀਏ ਤਾਂ ਉੱਥੇ ਮਹਿਜ 1 ਕਿਲੋਮੀਟਰ ਵੀ ਨਹੀਂ ਹੈ, ਅੱਧੇ ਕਿਲੋਮੀਟਰ, ਕਿਉਂਕਿ ਉੱਥੇ ਦਿੱਕਤ ਤਾਂ ਆ ਰਹੀ ਹੈ, ਉੱਥੇ ਆਹ ਜਿਹੜਾ ਪਾਣੀ 10 ਕਿਲੋਮੀਟਰਾਂ ਦਾ ਉੱਥੋਂ ਥੋੜ੍ਹੇ ਥਾਂ ਦੇ ਵਿੱਚੋਂ ਲੰਘਦਾ ਹੈ ਤਾਂ ਉੱਥੇ ਸਪੀਡ ਬਣ ਜਾਂਦੀ ਹੈ, ਤਾਂ ਮੁਸੀਬਤ ਉੱਥੇ ਆਈ ਕਿ ਉੱਥੇ ਚੱਕਰੀ ਬਣ ਕੇ ਬੰਨ੍ਹ ਟੁੱਟਣ ਦਾ ਡਰ ਹੈ। ਹੁਣ ਆਪਾਂ ਪਿਛਲੇ ਸਮਿਆਂ ਦੌਰਾਨ ਇਸ ਬੰਨ੍ਹ ਦੀ ਗੱਲ ਕੀਤੀ ਸੀ, ਜਿਹੜਾ ਸੁਲਤਾਨ ਵਾਲੇ ਬੰਨ੍ਹ ਦੀ, ਕਿ ਇੱਧਰੋਂ ਹਜ਼ਾਰਾਂ ਏਕੜ ਦੇ ਵਿੱਚ 10 ਕਿਲੋਮੀਟਰ ਮੈਂ ਤੁਹਾਨੂੰ ਕਹਿ ਦਿੱਤਾ ਕਿ ਦੂਰ ਤੱਕ ਮੈਨੂੰ ਪਾਣੀ ਦਿਸਦਾ ਹੈ, ਤਾਂ ਇਹਦੀ ਜਿਹੜੀ ਇਹਦਾ ਪ੍ਰੈਸ਼ਰ ਆ ਉਹ ਦੂਜੇ ਪਾਸੇ 35 ਫੁੱਟ ਥੱਲੇ ਨੀਵਾਂ ਥਾਂ ਹੈ, ਉਸ ਪਾਸੇ ਪ੍ਰੈਸ਼ਰ ਪੈਂਦਾ ਹੈ ਤੇ ਉਸ ਪਾਸੇ ਸੇਮ ਜਾਂਦੀ ਹੈ। ਆਜੋ ਤੁਹਾਨੂੰ ਮੈਂ ਲੈ ਕੇ ਜਾਵਾਂ, ਦਿਖਾਉਣਾ ਕਿ ਉਸ ਪਾਸੇ ਸੇਮ ਨੇ ਕਿੰਨਾ ਨੁਕਸਾਨ ਕੀਤਾ ਤੇ ਇਹ ਲੋਕ ਹੁਣ ਕੀ ਚਾਹੁੰਦੇ ਨੇ। ਆਹ ਦੇਖੋ ਤੁਸੀਂ, ਇੱਥੇ ਆਓ, ਆਹ ਦੇਖੋ ਥਾਂ ਕਿੰਨਾ ਨੀਵਾਂ ਆ ਤੇ ਆਹ ਲੋਕ ਜਿਹੜੇ ਆ ਥੱਲੇ ਆਪਾਂ ਨੂੰ ਨਿੱਕੇ ਨਿੱਕੇ ਲੱਗਦੇ ਵੀ ਬੜੇ ਨਿੱਕੇ ਨਿੱਕੇ ਆ, ਤਾਂ ਇਹ ਪੂਰੇ ਨਿੱਕੇ ਨਹੀਂਗੇ, ਪੂਰੇ ਬੰਦੇ ਨੇ, ਪਰ ਇੱਥੇ ਆਪਾਂ ਉੱਚੀ ਥਾਂ ਕਿੰਨੀ ਆ। ਜੇ ਇੱਧਰੋਂ, ਮੇਰੇ ਗੱਲ ਕਹਿਣ ਦਾ ਮਤਲਬ ਆ, ਮੇਰੇ ਪਿਛਲੇ ਪਾਸਿਓਂ ਜਿੱਧਰੋਂ ਸਤਲੁਜ ਦਰਿਆ ਵਾ, ਇੱਧਰੋਂ ਜੇ ਸਤਲੁਜ ਦਰਿਆ ਨੁਕਸਾਨ ਕਰਦਾ ਤਾਂ ਇਸ ਪਾਸੇ 35 ਫੁੱਟ ਥੱਲੇ ਪਾਣੀ ਦਾ ਜਿਹੜਾ ਹੈਗਾ ਉਹ ਪਾਣੀ ਡਿੱਗੇਗਾ। ਤੇ ਆਹ ਜਿੱਥੇ ਲੋਕ ਖੜ੍ਹੇ ਨੇ, ਇੱਥੇ ਜ਼ਮੀਨ ਕਿਉਂ ਡਿੱਗੀ ਹੋਈ ਆ, ਇਹ ਵੀ ਤੁਹਾਨੂੰ ਦਿਖਾਉਣੇ ਆ ਕਿ ਇਹ ਕੀ ਕਾਰਨ ਬਣ ਗਿਆ। ਤਾਂ ਇਸ ਪਾਸੇ ਜ਼ਮੀਨ ਕਿਉਂ ਡਿੱਗੀ, ਆਪਾਂ ਚੱਲਦੇ ਹਾਂ ਥੱਲੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਬਹੁਤ ਹੀ ਉੱਚਾ ਬੰਨ੍ਹ ਹੈ, ਮਜ਼ਬੂਤ ਹੈ ਵੈਸੇ ਬੰਨ੍ਹ, ਪਰ ਜਿਹੜੀ ਆ ਇਹਦੇ ਥੱਲੇ ਨਾ ਰੇਤਾ ਹੈ, ਰੇਤਲਾ ਬੰਨ੍ਹ ਆ, ਤਾਂ ਉਹਦੇ ਕਰਕੇ ਦਿੱਕਤ ਆ ਰਹੀ ਹੈ। ਇੱਧਰ ਆਓ, ਤੁਹਾਨੂੰ ਦਿਖਾਵਾਂ, ਇਸ ਪਾਸੇ ਨਜ਼ਰ ਮਾਰੋ, ਆਹ ਦੇਖੋ, ਇੱਥੇ ਤੁਹਾਨੂੰ ਪਾਣੀ ਵਗਦਾ ਨਜ਼ਰ ਆਊਗਾ। ਆਹ ਪਾਣੀ ਵਗਦਾ ਨਜ਼ਰ ਆ ਰਿਹਾ। ਦੇਖੋ, ਇੱਥੇ ਕੋਈ ਮੋਟਰ ਨਹੀਂ ਚੱਲਦੀ, ਇੱਥੇ ਕੋਈ ਇਸ ਪਾਸੇ ਸੇਮ ਨਾਲਾ ਨਹੀਂ ਹੈ। ਤੇ ਆਹ ਦੇਖੋ, ਆਹ ਸਾਡੇ ਖੜ੍ਹਿਆਂ ਖੜ੍ਹਿਆਂ ਜਿਹੜੀ ਆ ਮਿੱਟੀ ਡਿੱਗੀ ਆ, ਇਹ ਸਾਰੀ ਜ਼ਮੀਨ ਜਿਹੜੀ ਇਹ ਪੋਲੀ ਹੋ ਗਈ ਆ, ਕਿਉਂਕਿ ਦੂਜੇ ਪਾਸੇ ਹਜ਼ਾਰਾਂ ਏਕੜ 'ਚ, ਜਿਵੇਂ ਮੈਂ ਪਹਿਲਾਂ ਦੱਸਿਆ, ਹਜ਼ਾਰਾਂ ਏਕੜ ਦੇ ਵਿੱਚ ਸੇਮ ਆ ਤੇ ਆਹ ਜ਼ਮੀਨ ਪੋਲੀ ਹੋ ਕੇ ਆਪੇ ਡਿੱਗ ਰਹੀ ਆ। ਤੇ ਆਪਾਂ ਜਿਹੜੇ ਲੋਕ ਇੱਥੇ ਖੜ੍ਹੇ ਨਾ, ਉਹਨਾਂ ਨੂੰ ਪੁੱਛਦੇ ਆਂ ਵੀ ਕਹਾਣੀ ਕੀ ਆਖਰ ਸਾਰੀ, ਵੀ ਜ਼ਮੀਨ ਡਿੱਗ ਡਿੱਗ ਕੇ ਨੀਵੇਂ ਪਾਸੇ ਨੂੰ ਕਿਉਂ ਜਾ ਰਹੀ ਹੈ।
ਇਸ ਪਾਸੇ ਕੰਮ ਚੱਲਦਾ ਪਿਆ ਤੇ ਕਿੰਨਾ ਕੰਮ ਚੱਲਦਾ ਹੈ, ਕੌਣ ਇੱਥੇ ਸਾਥ ਦੇ ਰਿਹਾ, ਆਪਾਂ ਗੱਲਬਾਤ ਕਰਦੇ ਹਾਂ। ਨੰਬਰਦਾਰ ਸਾਹਿਬ ਸਾਡੇ ਨਾਲ ਨੇ। ਨੰਬਰਦਾਰ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਲੱਗਿਆ ਨੂੰ?
ਸਾਨੂੰ ਅੱਜ ਤੋਂ ਹੋ ਗਏ 12-13 ਦਿਨ ਹੋ ਗਏ ਜੀ। 12।
ਅੱਛਾ।
ਤੇ ਪ੍ਰਸ਼ਾਸਨ ਨਾਲ ਨਹੀਂ, ਸਾਨੂੰ ਪ੍ਰਸ਼ਾਸਨ ਦਾ ਅਜੇ ਤੱਕ ਕੋਈ ਸਾਥ ਨਹੀਂ। ਕੱਲ ਸਾਨੂੰ ਇੱਕ ਜੇਸੀਬੀ ਦਿੱਤੀ ਹੈ ਜੀ।
ਹਾਂ।
ਤੇ ਅੱਜ ਇੱਕ ਆ ਪੋਪਲੈਂਡ ਦਿੱਤੀ, ਬਾਕੀ ਸਾਰੀ ਤੁਹਾਨੂੰ ਨਿਗਾਹ ਮਾਰ ਲਓ, ਸਾਰੀ ਸੇਵਾ ਹੀ ਹੈ ਜੀ।
ਜਿੰਨੀ ਟਰਾਲੀਆਂ ਮਿੱਟੀ ਦੀਆਂ ਆ ਰਹੀਆਂ ਜੀ?
ਕੁਛ ਹੈਗਾ, ਮਿੱਟੀ ਅਸੀਂ ਆਪ ਮੁੱਲ ਲਈ ਜੀ, ਟਰਾਲੀਆਂ ਦਾ ਤੇਲ ਸਾਡਾ, ਟਰਾਲੀਆਂ ਸਾਡੀਆਂ, ਇਹ ਸਾਰਾ ਇਲਾਕੇ ਏਰੀਏ ਦਾ ਕੰਮ ਚੱਲਦਾ ਪਿਆ ਜੀ, ਪ੍ਰਸ਼ਾਸਨ ਦਾ ਕੁਝ ਨਹੀਂ ਜੀ। ਅੱਜ ਪ੍ਰਸ਼ਾਸਨ ਨੇ ਇੱਕ ਜੇਸੀਬੀ ਹੁਣ 15 ਮਿੰਟ ਹੋਏ ਤੁਹਾਡੇ ਸਾਹਮਣੇ, 15 ਮਿੰਟ ਹੋਏ ਪੋਪਲੈਂਡ ਹੋਣਾ ਇਹਨੂੰ। ਹਾਂਜੀ, ਅੱਜ ਉਹ ਸਵੇਰ ਦਾ ਅਸੀਂ ਪੁੱਛੀ ਜਾਂਦੇ, ਸਵੇਰ ਦਾ ਪੁੱਛੀ ਜਾਂਦੇ, ਹੁਣ ਆਈ ਹੈ ਜੀ।
ਕਿੰਨੇ ਕਿੰਨੇ ਭੇਜੀ ਹੈ?
ਇਹ ਹੁਣ ਐਸਡੀਓ ਸਾਹਿਬ ਨਾਲ ਮੇਰੀ ਗੱਲ ਹੋਈ ਜੀ, ਉਹਨਾਂ ਭੇਜੀ ਐਸਡੀਓ ਸਾਹਿਬ ਨੇ।
ਅੱਛਾ ਅੱਛਾ ਅੱਛਾ। ਆ ਜਿੱਥੇ ਆਪਾਂ ਖੜੇ ਆ, ਇੱਥੇ ਕੀ ਹਾਲਾਤ ਨੇ? ਇੱਧਰ ਨੂੰ ਹੋ ਜਾਓ ਜੀ ਤੁਸੀਂ ਸਾਰੇ।
ਹਾਲਾਤ ਇਹ ਆ ਜੀ।
ਇਹ ਹੋਰ ਪਿੱਛੇ ਜਾਓ ਵੀਰ ਜੀ, ਹੋਰ ਪਿੱਛੇ।
ਹਾਲਾਤ ਮਾੜੇ ਨਹੀਂ।
ਆ ਨਹੀਂ, ਇਹ ਕਾਰਨ ਕੀ ਆ? ਆ ਜ਼ਮੀਨ ਦਿਖਾਓ ਥੱਲੇ, ਇਹ ਜ਼ਮੀਨ ਕਿਉਂ ਇੱਥੇ ਕੋਈ ਪਾਣੀ ਨਹੀਂ ਆ ਰਿਹਾ? ਇੱਧਰ ਕੋਈ ਮੋਟਰ ਚੱਲਦੀ ਹੈ, ਪਾਣੀ ਕਾਹਦਾ ਹੈ?
ਇਹ ਪਾਣੀ ਜੀ ਉਧਰ ਇਹ ਘੱਟੋ ਘੱਟ 50 ਫੁੱਟ ਨੀਵਾਂ ਥਾਂ।
ਅੱਛਾ।
ਉਧਰ 30 ਫੁੱਟ ਪਾਣੀ ਬੰਨ ਦੇ ਨਾਲ ਲੱਗਾ ਜੀ।
ਹਾਂ।
ਉਹ ਉਧਰੋਂ ਪਾਣੀ ਦਾ ਪ੍ਰੈਸ਼ਰ ਨਾਲ ਬਣ ਕੇ ਬੰਨ ਦੇ ਥੱਲੇ ਥੱਲੇ ਜਾ ਕੇ, ਉਹ ਵੇਖੋ, ਇਹ ਤੇ ਇੱਥੇ ਨਾ, ਇਹ ਤੋਂ ਕਿੱਲਾ ਅੱਗੇ ਜਾ ਕੇ ਵੇਖੋ।
ਹਾਂ।
ਇੰਨਾ ਪਾਣੀ ਉੱਥੋਂ ਹੀ ਵਗੀ ਜਾਂਦਾ ਜੀ ਆ ਕੇ ਸਾਹਿਬ, ਇਹ ਪਾਣੀ ਦੇ ਪ੍ਰੈਸ਼ਰ ਨਾਲ ਥੱਲੇ ਥੱਲੇ ਬੰਨ ਦੇ ਥੱਲੇ ਨਿਕਲੀ ਜਾਂਦਾ ਹੈ।
ਇਹ ਫਿਰ ਕਹਿ ਸਕਦੇ ਹਾਂ ਕਿ ਇਹ ਜਿਹੜਾ ਪਾਣੀ ਆ ਦਰਿਆ ਦਾ, ਇਧਰਲੇ ਪਾਸੇ ਨੂੰ ਥੱਲੇ ਦੀ ਆ ਗਿਆ।
ਹਾਂਜੀ ਹਾਂਜੀ, ਇਹ ਸਾਰੇ ਪਾਣੀ ਦਰਿਆ ਦਾ, ਇਹ ਸਾਫ਼ ਹੋ ਕੇ ਰੇਤਾ ਨਾਲ ਆਉਂਦਾ ਪਿਆ ਜੀ। ਇਹ ਤਾਂ ਹੀ ਆਹ ਜਿਹੜੀ ਮਿੱਟੀ ਬਹਿਣ ਦਾ ਕਾਰਨ ਉਹੀ ਹੈ, ਜਿਹੜੀ ਥੱਲੇ ਦੀ ਪਾਣੀ ਲੰਘਦਾ ਪਿਆ ਦਰਿਆ ਦਾ ਜੀ।
ਇਹ ਹੁਣ ਕੱਲ ਪਰਸੋਂ ਕੋਈ ਨੁਕਸਾਨ ਵੱਡਾ ਹੋ ਗਿਆ ਸੀ, ਫਿਰ ਡਿੱਗਣ ਲੱਗ ਪਈਆਂ ਢਿੱਗਾਂ?
ਆ ਸਾਰਾ ਕੱਲ ਪਰਸੋਂ ਆਵੇ ਡਿੱਗ ਪਈਆਂ ਸਾਰੀਆਂ ਡਿੱਗਾਂ, ਇਹ ਬਹੁਤ ਨੁਕਸਾਨ ਹੋ ਗਿਆ।
ਇੱਧਰ ਨੂੰ ਦਿਖਾਓ ਪਿੱਛੇ, ਆ ਜਿਹੜੀਆਂ ਢਿੱਗਾਂ ਹੈ, ਤੁਸੀਂ ਜਿਵੇਂ ਆਹ ਜਿਹੜੀ ਪੋਕਲੈਨ ਆ ਇਹ ਮਿੱਟੀ ਪਾ ਰਹੀ ਆ, ਇਹ ਸਾਰੀਆਂ ਢਿੱਗਾਂ ਸਲਾਬ ਦੇ ਨਾਲ ਡਿੱਗੀਆਂ ਕਹਿ ਸਕਦੇ ਆ ਵੀ ਜਿਹੜੀ ਉਧਰੋਂ ਪਾਣੀ ਰਿਸ ਕੇ ਆ ਰਿਹਾ।
ਹਾਂਜੀ, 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 ਜਿਹੜਾ ਪਾਣੀ ਆਉਂਦਾ ਥੱਲੇ ਜੀ, ਪਾਣੀ ਸੇਮ ਸੇਮ ਨਾਲ ਹੀ, ਸੇਮ ਨੇ ਸਾਰਾ ਸੱਟਿਆ ਸਾਰਾ, ਆਹ ਬੰਨ ਸਾਰਾ ਸਾਡਾ ਥੱਲੇ ਸੁੱਟਤਾ ਸਾਰਾ। ਆਹ ਵੇਖੋ ਤੁਹਾਡੇ ਸਾਹਮਣੇ ਆ ਹੁਣ ਤੋੜਾ ਹੋਇਆ, ਆਹ ਵੇਖੋ, ਆ ਮਿਹਨਤ ਵੇਖ ਲਓ, ਆ ਸਾਰੀ ਸੰਗਤ ਦੀ ਮਿਹਨਤ ਆਪਦੀ ਹੈ ਜੀ, ਸਾਡੀ ਆਪਦੀ ਹੈ ਜੀ।
ਹੁਣ ਮਿੱਟੀ ਕਿੱਥੋਂ ਆ ਰਹੀ ਹੈ?
ਇਹ ਮਿੱਟੀ ਇਹੀ ਮੁੱਲ ਲਈ ਜੀ, ਆ ਇੱਧਰ ਪਿੱਛੋਂ 3-4 ਕਿਲੋਮੀਟਰ ਹੈਗਾ ਪਿੱਛੇ ਜੀ।
ਅੱਛਾ ਜੀ।
ਉੱਥੋਂ ਆ ਰਹੀ ਜੀ।
ਇੰਨੀ ਦੂਰੋਂ?
ਹਾਂਜੀ।
ਤੇ ਕੋਈ ਤੇਲ ਵਗੈਰਾ ਆਪ ਪਾ ਰਹੇ ਕੋਈ?
ਤੇਲ ਨਾ ਜੀ, ਤੇਲ ਜਾਂ ਸੰਸਥਾ ਵੱਲੋਂ ਆਇਆ ਸਾਨੂੰ ਜੀ, ਤੇ ਜਾਂ ਅਸੀਂ ਆਪ ਹੀ ਪਾਉਂਦੇ ਪਏ ਜੀ। ਤੇ ਜਾਂ ਸਾਡਾ ਏਰੀਆ ਜਿਵੇਂ ਖੜੋਲੇ ਪਿੰਡ, ਭੇਡੀਆਂ, ਕਟੋਰਾ, ਤੇਗਾ ਸਿੰਘ ਵਾਲਾ, ਬੈਲਰ, ਚਗੱਤੇ ਵਾਲਾ, ਮਾਲਮ, ਇਹ ਸਾਰੇ ਸਾਰੇ ਕੱਲ ਕਾਈ ਆ ਬੈਲਟ ਸਾਡੀ 20-25 ਪਿੰਡ ਨੇ, ਸਾਨੂੰ ਇੰਨਾ ਕੁ ਸਹਿਯੋਗ ਇਹਨਾਂ ਦਾ ਜੀ। ਅਸੀਂ ਬੰਨ ਜੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਚੇ ਤੇ ਇਹਨਾਂ ਦੇ ਆਸਰੇ ਨਾਲ ਹੀ ਬੰਨ੍ਹਣਾ ਬਚਣਾ।
ਬਿਲਕੁਲ ਜੀ, ਸੰਗਤ ਦੇ ਆਸਰੇ ਨਾਲ ਜਿਹੜਾ।
ਸਾਡੀ ਕੋਈ ਵਾਹ ਨਹੀਂ ਜੀ, ਸਾਡੇ ਤਾਂ ਤੁਸੀਂ ਨਿਗਾਹ ਮਾਰ ਲਓ। ਅਸੀਂ ਤਾਂ ਰਾਤ ਨੂੰ ਜਦੋਂ ਅੱਖਾਂ, ਪਹਿਲੀ ਗੱਲ ਸੌਂਦੇ ਨਹੀਂ ਅਸੀਂ, ਜੇ 2 ਮਿੰਟ ਅੱਖਾਂ ਮੀਟਦੇ ਸਾਨੂੰ ਸੁਪਨੇ 'ਚ ਵੀ ਇਹੋ ਦਿਖਦਾ ਰਾਤ ਨੂੰ। ਤਿੰਨ ਵਾਰੀ ਹੋ ਗਿਆ, 88 ਚ ਹੋ ਗਿਆ, 92 ਚ ਹੋ ਗਿਆ, 95 ਚ ਇੱਥੋਂ ਹੋ ਗਿਆ ਜੀ।
ਅੱਛਾ ਜੀ।
ਇਹ ਤਿੰਨ ਵਾਰੀ ਇੱਥੋਂ ਨੁਕਸਾਨ ਹੋਇਆ ਜੀ। ਇਸ ਤਰ੍ਹਾਂ ਹੀ, ਇਸ ਤਰ੍ਹਾਂ ਜਦੋਂ ਪਾਣੀ ਨਿਕਲਦਾ ਥੱਲਿਓਂ, 5-7 10 ਦਿਨ ਪਾਣੀ, ਹੁਣ ਤਾਂ ਚਲੋ ਸੰਗਤਾਂ ਲਾਈਆਂ ਹੋਈਆਂ, ਅੱਗੇ ਅਸੀਂ ਵੀ ਇਹਨੇ ਨਗੇਰੀ ਕੀਤੀ ਕਿ ਉਹ ਨਹੀਂ ਸਾਂਭਿਆ ਜੀ।
ਹਾਂ।
ਇੱਦਾਂ 5-7 ਦਿਨ ਪਾਣੀ ਨਿਕਲ ਗਿਆ ਤੇ ਹੁਣ ਤਾਂ ਬੰਨ ਬਹਿ ਜਾਣਾ ਜੀ, ਜੇ ਸੰਗਤ ਨਾ ਲੱਗਦੀ ਨਾ ਜੀ। ਹੁਣ ਤਾਂ ਪਾਣੀ ਲੰਘ ਜਾਣਾ ਫਿਰੋਜ਼ਪੁਰ ਤੱਕ ਜੀ।
ਮੁੱਖ ਮੰਤਰੀ ਆਏ ਸੀਗੇ, ਤੁਹਾਡੇ ਇਸ ਬੰਨ੍ਹ ਦੀ ਗੱਲ ਹੋਈ ਕੋਈ ਉੱਥੇ?
ਨਾ ਜੀ, ਸਾਡੇ ਤਾਂ ਕੋਈ ਗੱਲ ਨਹੀਂ। ਨਾ ਸਾਡੇ ਕੋਲ ਭੁੱਲਰ ਸਾਹਿਬ ਇੱਕ ਦਿਨ ਆਏ ਉੱਥੇ, ਉਹ ਰੈਂਪ ਤੇ ਖੜੋਤੇ 2 ਮਿੰਟ, ਉੱਥੋਂ ਪਰੇ ਮੁੜ ਗਿਆ ਬਸ। ਸਾਡੇ ਕੋਲ ਨਹੀਂ ਅਜੇ ਤੱਕ ਕੋਈ ਨਹੀਂ ਆਇਆ, ਨਾ ਪ੍ਰਸ਼ਾਸਨ ਦਾ ਐਸਡੀਓ ਸਾਹਿਬ ਵੀ 10 ਮਿੰਟ ਆਏ ਸਾਡੇ ਕੋਲੇ ਆਉਂਦੇ ਜੀ, ਜਾਂ ਇੱਕ ਦਿਨ ਡੀਸੀ ਮੈਡਮ ਆਏ ਤੇ ਹੋਰ ਨਹੀਂ ਸਾਡੇ ਕੋਲ ਨਹੀਂ ਕੋਈ ਆਇਆ ਜੀ।
ਆਹ ਦੇਖੋ, ਵੱਡੇ ਪੱਧਰ ਤੇ ਜਿਹੜਾ ਪਾਣੀ ਹੈ ਨਾ, ਉਹ ਬੰਨ੍ਹ ਦੇ ਥੱਲਿਓਂ ਦੀ ਰਿਸ ਕੇ ਆ ਰਿਹਾ, ਜਿੰਨਾ ਵੀ ਤੁਸੀਂ ਦੇਖ ਰਹੇ ਹੋ। ਤਾਂ ਇਹ ਰਾਤ ਨੂੰ ਇਹ ਖੁੱਡਾਂ ਜਿਹੜੀਆਂ ਵੱਡੀਆਂ ਹੋ ਸਕਦੀਆਂ। ਆਹ ਜ਼ਮੀਨ ਡਿੱਗ ਰਹੀ ਹੈ, ਸਲਾਬ ਇੰਨੀ ਹੋ ਗਈ ਕਿ ਆਹ ਜ਼ਮੀਨ ਡਿੱਗ ਰਹੀ ਹੈ। ਤੁਸੀਂ ਦੇਖੋ ਤਾਂ ਪਾਣੀ, ਆਹ ਦੇਖੋ ਤੁਸੀਂ ਪਾਣੀ ਕਿੰਨੀ ਸਪੀਡ ਦੇ ਨਾਲ, ਤੇ ਇਹ ਖੁੱਡਾਂ ਨੇ, ਇਹ ਰੇਤ ਆ ਜਾਂ ਇਹ ਸੇਮ ਆ, ਇਹ ਕੀ ਆ, ਇਹ ਤਾਂ ਮਹਿਕਮਾ ਦੱਸ ਸਕਦਾ। ਪਰ ਕਹਿੰਦੇ ਆ ਕਿ ਮਹਿਕਮਾ ਹੁਣ ਇੱਥੇ ਆਉਂਦਾ ਹੀ ਨਹੀਂ, ਕੋਈ ਵੀ ਅਫਸਰ ਇੱਥੇ ਆਉਂਦਾ ਹੀ ਨਹੀਂ। ਕੀ ਗੱਲ, ਅਫਸਰਾਂ ਨੂੰ ਇੰਜ ਲੱਗਦਾ ਹੈ ਕਿ ਇਹ ਸੁਲਤਾਨ ਵਾਲਾ ਬੰਨ੍ਹ ਹੁਣ ਮਜ਼ਬੂਤ ਹੋ ਗਿਆ ਜਾਂ ਸੁਲਤਾਨ ਵਾਲੇ ਬੰਨ੍ਹ ਦੇ ਉੱਤੇ ਖਤਰਾ ਨਹੀਂ ਹੈ, ਜਾਂ ਅਫਸਰਾਂ ਨੂੰ ਇੰਜ ਲੱਗਦਾ? ਜੇ ਲੱਗਦਾ ਹੈ ਤੇ ਆ ਲੋਕ ਜਿਹੜੇ ਆ ਉਹ ਕਮਲੇ ਆ ਜਿਹੜੇ ਇੰਨੇ ਲੱਗੇ ਹੋਏ। ਦੇਖੋ ਤੁਸੀਂ, ਦੂਰ ਦੂਰ ਤੱਕ ਜਿਹੜੇ ਲੋਕ ਆ, ਦੂਰੋਂ ਦੂਰੋਂ ਟਰਾਲੀਆਂ ਲੈ ਕੇ ਇੱਥੇ ਆ ਰਹੇ ਆ। ਸੋ ਲੋਕਾਂ ਨਾਲ ਫਿਰ ਗੱਲਬਾਤ ਕਰਦੇ ਆ, ਪ੍ਰਸ਼ਾਸਨ ਕਿਉਂ ਨਹੀਂ ਇੱਥੇ ਆ ਰਿਹਾ? ਕੋਈ ਮੰਤਰੀ ਸੰਤਰੀ ਐਮਐਲਏ ਦੇਖਿਆ ਤੁਸੀਂ?
ਨਹੀਂ ਜੀ, ਐਮਐਲਏ ਸਾਹਿਬ ਆਉਂਦੇ ਨੇ ਤਾਂ ਦੇਖ ਕੇ ਚਲੇ ਜਾਂਦੇ ਨੇ, ਬਾਕੀ ਸਹਿਯੋਗ ਸਾਰਾ ਸੰਗਤ ਦਾ ਹੀ ਹੈ। ਤੇ ਹੁਣ ਅਸੀਂ ਇਹ ਮੰਗ ਕਰਦੇ ਹਾਂ ਐਮਪੀ ਸਾਹਿਬ ਤੋਂ ਵੀ ਉਹ ਇੱਥੇ ਆਏ ਨੇ, ਦੇਖਿਆ ਉਹਨਾਂ 22 23 ਦੇ ਵਿੱਚ ਵੀ ਇਸ ਤਰ੍ਹਾਂ ਵੀ ਵੇਖ ਕੇ ਗਏ ਸੀ। ਸਾਡੇ ਸਾਰੇ ਇਲਾਕੇ ਦੀ ਪੁਰਜੋਰੇ ਮੰਗ ਆ ਵੀ ਇਸ ਬੰਨ੍ਹ ਦੇ ਅੰਦਰ ਬਾਹਰ ਜਾਂ ਸਲੈਬ ਜਾਂ ਪੱਥਰ ਲਗਾਇਆ ਜਾਵੇ ਵੀ ਸਦਾ ਦਾ ਟੈਂਟਾ ਹੀ ਮੁੱਕ ਜੇ। ਤੇ ਇਹ ਸਾਰੇ ਇਲਾਕੇ ਦੀ ਮੰਗ ਆ, ਇੱਕ ਬੰਦੇ ਦੀ ਮੰਗ ਆ। ਇਸ ਕਰਕੇ ਸਾਡੀ ਬੇਨਤੀ ਉਹ ਪ੍ਰਵਾਨ ਕਰਨ।
ਪ੍ਰਵਾਨ ਕਰਨ।
ਹਾਂਜੀ।
ਸੋ ਇਹ ਤੁਸੀਂ ਇੱਥੇ ਮੰਗ ਕੀਤੀ ਹੈ, ਕਿਉਂਕਿ ਇੱਥੇ ਤਿੰਨ ਚਾਰ ਵਾਰ ਬੰਨ੍ਹ 88 ਤੋਂ ਬਾਅਦ ਟੁੱਟ ਚੁੱਕਾ ਹੈ। ਆਉਂਦੇ ਨਹੀਂ ਹੈ, ਵੋਟਾਂ ਤੁਸੀਂ ਪਾਉਣੇ ਹੋ ਤੇ ਫਿਰ ਉਹਨਾਂ ਤੋਂ ਮੰਗ ਕਿਉਂ ਨਹੀਂ ਕਰਦੇ? ਵੋਟਾਂ ਵੇਲੇ ਕਿਉਂ ਨਹੀਂ ਚੀਕਦੇ, ਹੁਣ ਕਿਉਂ ਚੀਕਦੇ ਹੋ? ਨਹੀਂ, ਮੈਂ ਤਾਂ ਤੁਹਾਡੇ ਤੇ ਵੀ ਗੁੱਸਾ ਕਰਾਂਗਾ ਵੀ ਹੁਣ ਪਰਲੇ ਬੰਨੇ ਪਾਣੀ ਆ ਗਿਆ, ਹੁਣ ਤੁਸੀਂ ਚੀਕੀ ਜਾਂਦੇ ਹੋ।
ਹਾਂਜੀ, ਅਸੀਂ ਤੇ ਜਦੋਂ ਵੀ ਆਉਂਦੇ ਨਾ ਜੀ, ਜਦੋਂ 95 ਸੀ, ਜਦੋਂ ਜਦੋਂ ਵੀ ਵੋਟਾਂ ਨੂੰ ਆਉਂਦੇ ਸਾਡੇ ਕੋਲ, ਅਸੀਂ ਤਾਂ ਸਾਡੀ ਮੇਨ ਮੰਗ ਵੋਟਾਂ ਦਾ ਬਾਈਕਾਟ ਹੁਣ ਅਗਾਂਹ ਕਰਾਂਗੇ ਜੀ।
ਵੋਟਾਂ ਦਾ ਬਾਈਕਾਟ ਕਿਉਂ ਨਹੀਂ ਕਰਦੇ ਤੁਸੀਂ? ਨਹੀਂ, ਉਦੋਂ ਤੁਸੀਂ ਫਿਰ ਅਕਾਲੀ ਕਾਂਗਰਸੀ ਬਣ ਜਾਂਦੇ ਹੋਵੋਗੇ, ਪਿੰਡਾਂ 'ਚ ਤਿੰਨ ਤਿੰਨ ਧੜੇ ਬਣ ਜਾਂਦੇ ਹੋਵੋਗੇ।
ਨਹੀਂ ਨਹੀਂ, ਇਹ ਨਹੀਂ ਗੱਲ ਕੋਈ, ਪਰ ਚਲੋ ਧੜੇ ਤਾਂ ਹੁੰਦੇ ਹੀ ਆ ਪਿੰਡਾਂ 'ਚ, ਪਰ ਅਸੀਂ ਨਾ ਸ਼ਾਇਦ ਕੋਈ ਉਹ ਨਵੀਂ
ਹਾਂ। ਹੁਣ ਧੜਾ ਹੈਗਾ ਕੋਈ? ਹੁਣ ਇੱਥੇ ਧੜਾ ਹੈਗਾ?
ਇਹਦੇ
ਐਸ ਬੰਨ੍ਹ ਦੇ ਉੱਤੇ ਕੋਈ ਅਕਾਲੀ ਕਾਂਗਰਸੀ ਹੈਗਾ ਕੋਈ? ਤੇ ਫਿਰ ਉਦੋਂ ਵੀ ਬਣਿਆ ਕਰੋ ਨਾ, ਮਾਰ ਤਾਂ ਤੁਹਾਨੂੰ ਪੈਂਦੀ ਹੈ।
ਐਤਕੀ ਤਾਂ ਅਸੀਂ ਬਦਲਾਅ ਨੂੰ ਵੋਟਾਂ ਪਾਤੀਆਂ ਜੀ ਅਸੀਂ ਤਾਂ।
ਹਾਂਜੀ।
ਐਤਕੀ ਤਾਂ ਅੱਗੇ ਵਾਲੀ ਗੱਲ ਹੋ ਗਿਆ ਜੀ, ਬਦਲਾਅ ਹੋ ਗਿਆ ਜੀ, ਬਦਲਾਅ ਹੋ ਗਿਆ ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਨਿਗਾਹ ਮਾਰ ਲਓ, ਕਿਹੜਾ ਬਦਲਾਅ ਹੈ।
ਹੋ ਗਿਆ, ਹੋ ਗਿਆ ਫਿਰ। ਹਾਂ।
ਅਸੀਂ ਤਾਂ ਜੋ ਕਿ ਦਿਨ ਵੀ ਆਪ ਹੀ ਇੱਥੇ, ਰਾਤ ਵੀ ਇੱਥੇ। ਜੇ ਸੀਐਮ ਸਾਹਿਬ ਆਈ ਹੈ ਫਿਰੋਜ਼ਪੁਰ ਤੇ ਉਹ ਇੱਕ ਬੀਬੀ ਲਗਾਇਆ ਨਾ ਸ਼ਹਿਰੋਂ ਤਿਆਰ ਕਰਕੇ, ਬਿਊਟੀ ਪਾਰਲਰ ਤੋਂ ਤਿਆਰ ਕਰਕੇ।
ਹਾਂ।
ਤੁਸੀਂ ਇਹ ਦੱਸੋ, ਜੇ ਬੀਬੀ ਡੁੱਬੀ ਹੁੰਦੀ, ਉਹਦੇ ਵਾਲ ਖਿਲਰੇ ਹੋਣੇ, ਕੱਪੜੇ ਪਾਟੇ ਹੋਣੇ ਸੀ।
ਅੱਛਾ। ਹਾਂ,
ਉਹ ਤਾਂ ਇੰਝ ਹੱਸਦੀ ਵੀ ਅੱਗੋਂ ਹੱਸ ਹੱਸ ਕੇ ਗੱਲਾਂ ਨਹੀਂ ਹੁੰਦੀਆਂ ਜਿੰਨਾ ਅਸੀਂ ਰਾਤ ਦਿਨ ਇੱਥੇ ਰਹਿੰਦੇ, ਸਾਡੇ ਰਾਤ ਨੂੰ ਕਈ ਰੋ ਪਏ ਨੇ ਇੱਥੇ ਬੈਠੇ ਬੈਠੇ ਅਸੀਂ। ਜਿੱਦਾਂ ਹੱਸ ਹੱਸ ਗੱਲਾਂ ਕਰਦਾ, ਉਹ ਡੁੱਬਿਆ ਥੋੜਾ ਜੀ।
ਜਿਹੜੀਆਂ ਦਰਿਆ ਦੀਆਂ ਬੀਬੀਆਂ ਆ, ਜਿਹੜੀਆਂ ਦਰਿਆ ਦੇ ਵਿੱਚ ਡੁੱਬੀਆਂ, ਜਿਹੜੀਆਂ ਮੁਸੀਬਤ 'ਚ ਨੇ, ਉਹਨਾਂ ਦੇ ਕੱਪੜੇ ਜਿਹੜੇ ਆ ਮੈਨੂੰ ਲੱਗਦਾ 10-10 ਦਿਨ ਹੋ ਗਏ ਉਹਨਾਂ ਬਦਲੇ ਨਹੀਂ ਹੋਣੇ ਕਿਤੇ।
ਮੈਂ ਕਿਹਾ ਜੀ ਥਾਂ ਹੀ ਨਹੀਂ ਬਦਲਨੇ ਕਿੱਥੇ, ਕੋਠੇ ਦੇ ਉੱਤੇ ਤੇ ਬੈਠੇ ਕਿੱਥੇ ਬੀਬੀ ਕਿਵੇਂ ਕੱਪੜੇ ਬਦਲੇ ਕੋਠੇ ਤੇ ਬਹਿ ਕੇ ਜੀ।
ਉੱਤੋਂ ਮੀਂਹ ਪੈਂਦਾ, ਸੁਕਾਉਣ ਨੂੰ ਕਿਹੜਾ ਥਾਂ ਹੈਗਾ?
ਹਾਂਜੀ, ਕੋਠਿਆਂ ਤੇ ਕਿਵੇਂ ਕੱਪੜੇ ਬਦਲੇਗੀ ਬੀਬੀ ਪਹਿਲਾਂ ਦੱਸੋ। ਇੱਥੇ ਤੁਹਾਨੂੰ ਬੀਬੀ ਜਿੱਡੇ ਡੁੱਬੀਆਂ ਨਾ ਤੁਹਾਨੂੰ ਲਿਆ ਕੇ ਦਿੰਦੇ ਹਾਂ, ਇੱਥੇ ਦਿਖਾਉਣੇ ਆ ਤੁਹਾਨੂੰ।
ਉਹ ਚਲੋ ਹੁਣ ਜਦੋਂ ਵੋਟਾਂ ਆਉਣਗੀਆਂ, ਵੇਖੋ ਕਰਨਾ ਹੈ ਸਰਕਾਰ ਨੇ, ਹੁਣ ਵੋਟਾਂ ਆਉਣਗੀਆਂ ਤੇ ਉਦੋਂ ਅਕਾਲੀ ਕਾਂਗਰਸੀ ਖਤਮ ਕਰਕੇ ਐਜ ਇਨਸਾਨੀਅਤ ਤੌਰ ਤੇ ਰੋਕੋਗੇ ਉਹਨਾਂ ਨੂੰ?
ਅਸੀਂ ਬਾਈਕਾਟ ਹੀ ਕਰਾਂਗੇ ਐਤਕੀ, ਮਹਾਰਾਜ ਸੁੱਖ ਰੱਖੇ ਸੱਚੇ ਪਾਤਸ਼ਾਹ। ਅਸੀਂ ਸਾਰਾ ਏਰੀਆ ਇੱਥੇ ਕੀ ਅਸੀਂ ਇਹ ਤੋਂ ਏਰੀਆ ਦਾ ਪ੍ਰਣ ਕਰਕੇ ਜਾਣਾ ਵੀ ਜੇ ਜਾਂ ਸਾਨੂੰ ਲਿਖਤੀ ਦੇ ਕੇ ਜਾਓ ਪਹਿਲਾਂ, ਜੇ ਤਾਂ ਵੋਟਾਂ ਦਾਂਗੇ, ਤੇ ਨਹੀਂ ਤਾਂ ਅਸੀਂ ਵੋਟਾਂ ਦਾ ਬਾਈਕਾਟ ਹੀ ਕਰਾਂਗੇ ਜੀ।
ਬਾਬਾ ਜੀ, ਤੁਸੀਂ ਦੱਸੋ ਮੈਨੂੰ, ਸਾਰਾ ਹੁਣ ਇਕੱਠੇ ਹੋ, ਹੁਣ ਇੱਥੇ ਤੁਹਾਨੂੰ ਕੋਈ ਅਕਾਲੀ, ਕਾਂਗਰਸੀ, ਬੀਜੇਪੀ, ਆਮ ਆਦਮੀ ਪਾਰਟੀ ਵਾਲਾ ਦਿਸਦਾ?
ਨਹੀਂ, ਹੁਣ ਕੋਈ ਦਿਖਦਾ ਨਹੀਂ। ਅਸੀਂ ਤਾਂ ਬਹੁਤ ਤੰਗ ਆ ਜੀ। ਉਹ ਇੱਥੇ ਆਉਂਦੇ ਆ, ਜਿਵੇਂ ਹੁਣ ਭੁੱਲਰ ਸਾਹਿਬ ਆਏ, ਇੱਕ ਦਿਨ ਚੱਕਰ ਮਾਰ ਕੇ ਸਿੱਧੇ ਚਲੇ ਗਏ, ਫੋਟੋ ਖਿਚਾ ਕੇ ਚਲੇ ਗਏ, ਕੋਈ ਸਹਿਯੋਗ ਨਹੀਂ। ਹੁਣ ਸਾਡੇ ਦਾ ਜਿੰਨੇ ਪਿੰਡ ਇੱਥੇ 15-20 ਪਿੰਡ ਆ, ਉਹ ਸਾਰੇ ਸਹਿਯੋਗ ਨਾਲ ਅਸੀਂ ਆਹ ਕੰਮ ਕਰ ਰਹੇ ਹਾਂ।
ਨਹੀਂ, ਆਉਣ ਵਾਲੇ ਸਮੇਂ 'ਚ ਜਦੋਂ ਵੋਟਾਂ ਆਉਂਦੀਆਂ, ਉਦੋਂ ਫਿਰ ਉੱਥੇ ਤੁਸੀਂ ਪਿੰਡਾਂ ਪਿੰਡਾਂ ਦੇ ਵਿੱਚ ਹੀ ਲਾ ਕੇ ਟੇਬਲ ਬੈਠ ਜਾਂਦੇ ਹੋ, ਉਦੋਂ ਕਿਉਂ ਨਹੀਂ ਇੰਜ ਜਿਵੇਂ ਹੁਣ ਬੈਠੇ ਉੱਤੇ? ਉੱਥੇ ਕੋਈ ਅਕਾਲੀ ਨਹੀਂ ਹੈ, ਕੋਈ ਕਾਂਗਰਸੀ ਨਹੀਂ, ਕੋਈ ਬੀਜੇਪੀ ਵਾਲਾ ਨਹੀਂ, ਕੋਈ ਕਵੇ ਮੈਂ ਅਕਾਲੀ ਆ ਤਾਂ ਉੱਥੇ ਰੌਲਾ ਪੈ ਜਾਣਾ। ਹੁਣ ਸਾਰੇ ਇਨਸਾਨ ਬਣ ਕੇ ਬੈਠੇ, ਉਦੋਂ ਕਿਉਂ ਨਹੀਂ ਬਣਦੇ?
ਬਿਲਕੁਲ ਜੀ, ਇਨਸਾਨ ਤਾਂ ਹੁਣ ਵੀ ਬਣਾਂਗੇ ਜੀ। ਉਦੋਂ ਸਾਰੇ ਵਾਅਦੇ ਕਰ ਜਾਂਦੇ ਆ ਜੀ, ਅਸੀਂ ਐਂ ਕਰਾਂਗੇ, ਕਰਾਂਗੇ, ਅਸੀਂ ਉਦੋਂ ਉਹਨਾਂ ਦੇ ਪਿੱਛੇ ਹੀ ਆ ਜਾਂਦੇ ਆ, ਪਿੱਛੇ ਜਾਣ ਕੇ ਅਸੀਂ ਵੋਟਾਂ ਪਾ ਦਿੰਦੇ ਆ। ਤੇ ਇਹ ਕਿ ਹੁਣ ਇਹ ਆਂਦੇ ਸੀ ਪਹਿਲਾਂ ਦੋ ਪਾਰਟੀਆਂ ਵੇਖ ਲਈਆਂ, ਕਦੀ ਉਹ, ਕਦੀ ਉਹ, ਤੀਜੀ ਪਾਰਟੀ ਨੂੰ ਵੇਖ ਲਓ। ਜੇ ਤੀਜੀ ਪਾਰਟੀ ਵੇਖੀਏ ਤੇ ਉਹਨਾਂ ਨੂੰ ਵੀ ਗਈ, ਉੱਥੋਂ ਖਤਮ ਹੋਈ, ਉਹ ਤਾਂ ਉਹਦਾ ਨਾਂ ਆ ਵਰਗੀ ਆ।
ਆਉਣ ਵਾਲੇ ਸਮੇਂ ਯਾਨੀ ਜਵਾਬ ਦਿਓਗੇ?
ਬਿਲਕੁਲ ਜਵਾਬ ਦੇਵਾਂਗੇ ਜੀ।
ਬਿਲਕੁਲ ਜੀ। ਸੋ ਇਹ ਪਿੰਡ ਨਿਜ਼ਾਮ ਵਾਲਾ ਸੁਲਤਾਨ ਵਾਲਾ ਦੀ ਜਿਹੜੀ ਇਹ ਜ਼ਮੀਨ ਸੀਗੀ ਜਿੱਥੇ ਜੇਸੀਬੀ ਲੱਗੀ, ਤੁਸੀਂ ਦੇਖ ਸਕਦੇ ਹੋ ਪੋਕਲੈਂਡ ਮਸ਼ੀਨ ਲੱਗੀ, ਟਰੈਕਟਰ ਚੱਲਦੇ ਪਏ ਨੇ, ਮਿੱਟੀ ਬਹੁਤ ਦੂਰੋਂ ਆਉਂਦੀ ਪਈ ਆ, ਮਿੱਟੀ ਸਾਰਾ ਇਲਾਕਾ ਉਗਰਾਹੀ ਕਰਕੇ ਇੱਥੇ ਮਿੱਟੀ ਪਾ ਰਿਹਾ। ਸਰਕਾਰ ਇੱਥੇ ਕੁਝ ਨਹੀਂ ਕਰ ਰਹੀ, ਪ੍ਰਸ਼ਾਸਨ ਇੱਥੇ ਮਿੱਟੀ ਨਹੀਂ ਦੇ ਰਿਹਾ, ਕੁਝ ਨਹੀਂ ਦੇ ਰਿਹਾ, ਸਿਰਫ ਆ ਮਸ਼ੀਨ ਜਿਹੜੀ ਆ ਜ਼ਰੂਰ ਪ੍ਰਸ਼ਾਸਨ ਨੇ ਦਿੱਤੀ ਆ, ਬਾਕੀ ਜਿਹੜਾ ਸਾਰਾ ਕੰਮ ਆ ਉਹ ਇਲਾਕੇ ਦੇ ਲੋਕ ਕਰ ਰਹੇ ਆ। ਤੇ ਲੋਕਾਂ ਦੀ ਮੰਗ ਆ ਕਿ ਇਸ ਬੰਨ੍ਹ ਨੂੰ ਪਿਛਲੇ ਪਾਸੇ ਤੋਂ ਪੱਕਾ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਇਹੋ ਜਿਹੀਆਂ ਮੁਸੀਬਤਾਂ ਆਉਂਦੀਆਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੌਸਮ ਵਿਗੜ ਰਿਹਾ ਹੈ, ਦਰਿਆਵਾਂ ਦੇ ਵਿੱਚ ਇਦਾਂ ਦੇ ਮਾਹੌਲ ਵਿਗੜਦੇ ਰਹਿਣੇ, ਕਿਉਂਕਿ ਕਿਤੇ ਨਾ ਕਿਤੇ ਅਸੀਂ ਵੀ ਦੋਸ਼ੀ ਆ। ਅਸੀਂ ਵਾਤਾਵਰਨ ਖਰਾਬ ਕਰ ਦਿੱਤੇ, ਅਸੀਂ ਅੱਗਾਂ ਲਾਉਣੇ ਆ, ਅਸੀਂ ਪਾਣੀ ਖਰਾਬ ਕਰ ਦਿੱਤੇ ਜ਼ਹਿਰ ਪਾ ਪਾ ਕੇ, ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਦੋਸ਼ੀ ਅਸੀਂ ਵੀ ਆ। ਇਸ ਬੰਨ੍ਹ ਦੇ ਉੱਤੇ ਤੁਸੀਂ ਇੱਕ ਵੀ ਰੁੱਖ ਦੇਖ ਲਓ, ਜੇ ਬੰਨ੍ਹ ਟੁੱਟਦਾ ਹੈ ਤਾਂ ਕਮ ਸੇ ਕਮ ਅਸੀਂ ਰੁੱਖ ਸੁੱਟਦੇ ਆ। ਮੈਂ ਵੈਸੇ ਹਬੀਬ ਕੇ ਅਲੀ ਕੇ ਵਾਲਿਆਂ ਦੀ ਦਾਦ ਦਿੰਨਾ, ਪਰ ਉੱਥੇ ਰੁੱਖ ਬਹੁਤ ਆ। ਜਿੱਥੋਂ ਬੰਨ੍ਹ ਨੇ ਟੱਕਰ ਮਾਰੀ ਆ, ਉੱਥੋਂ ਵੱਡੇ ਵੱਡੇ ਮੋਛੇ ਉਹਨਾਂ ਨਾਲ ਹੀ ਸੁੱਟ ਦਿੱਤੇ ਆ, ਨਹੀਂ ਤਾਂ ਅੱਜ ਨੂੰ ਫਿਰੋਜ਼ਪੁਰ ਤੱਕ ਪਾਣੀ ਪਹੁੰਚਿਆ ਹੁੰਦਾ। ਤੇ ਇਸ ਇਲਾਕੇ ਦੇ ਲੋਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਬੰਨਾਂ ਤੇ ਰੁੱਖ ਜੇ ਕੋਈ ਭਲੀ ਲਾ ਹੀ ਜਾਂਦਾ ਨਾ, ਜੇ ਕੋਈ ਅਫਸਰ ਲਾ ਜਾਂਦਾ, ਕਿਤੇ ਕੋਈ ਬੰਦਾ ਲਾ ਜਾਂਦਾ, ਤੇ ਉਹਨੂੰ ਪਾਲਿਆ ਕਰੋ, ਸਾਂਭਿਆ ਕਰੋ, ਤਾਂ ਕਿ ਮੁਸੀਬਤ ਆਉਣ ਤੇ ਅਸੀਂ ਇਹਨਾਂ ਰੁੱਖਾਂ ਤੋਂ ਕੰਮ ਲੈ ਸਕੀਏ। ਹੁਣ ਦੇਖਣਾ ਹੋਊਗਾ ਕਿ ਸੁਲਤਾਨ ਵਾਲੇ ਦੇ ਲੋਕਾਂ ਦੀ, ਨਿਜ਼ਾਮ ਵਾਲੇ ਦੇ ਲੋਕਾਂ ਦੀ ਜਾਂ ਇਸ ਚਾਰ ਚੁਫੇਰੇ ਦੇ ਲੋਕ ਜਿਹੜੇ ਇਸ ਬੰਨ੍ਹ ਤੋਂ ਪਰੇਸ਼ਾਨ ਨੇ, ਇਸ ਪਾਣੀ ਤੋਂ ਪਰੇਸ਼ਾਨ ਨੇ, ਕਿਉਂਕਿ ਜੇ ਇੱਥੋਂ ਪਾਣੀ ਟੁੱਟਦਾ ਤੇ ਅਗਲੇ ਬੰਨੇ ਜਿਹੜਾ ਧੁੱਸੀ ਬੰਨ੍ਹ ਆ, ਉਹਦੇ ਹਾਲਾਤ ਮੈਂ ਤੁਹਾਨੂੰ ਵਿਖਾ ਦਿੱਤੇ ਆ। ਉਸ ਬੰਨ੍ਹ ਨੇ 5 ਮਿੰਟ ਨਹੀਂ ਲੱਗਣੇ ਤੇ ਪਾਣੀ ਫਿਰੋਜ਼ਪੁਰ ਤੱਕ ਪਹੁੰਚ ਜਾਣਾ।
ਅਸੀਂ ਸਰਕਾਰ ਕੋਲੋਂ ਨਹੀਂ ਕੁਛ ਮੰਗਦੇ, ਸਾਨੂੰ ਪਤਾ ਸਰਕਾਰ ਤੋਂ ਦੇਣਾ ਕੋਈ ਨਹੀਂ ਆਈ। ਅਸੀਂ ਤੇ ਆਨੇ ਚੱਲ ਸਾਨੂੰ ਪ੍ਰਸ਼ਾਸਨ, ਡੀਸੀ ਮੈਡਮ, ਐਸਡੀਓ ਸਾਹਿਬ ਨੂੰ ਕਹਿ ਕੇ ਕਿ ਦੋ ਜੇਈ, ਅਸੀਂ ਤਾਂ ਕਹਿੰਦਾ ਜ਼ੋਰ ਲਾਉਣਾ ਜੀ। ਜੱਟ ਤਾਂ ਨਹੀਂ ਹੁੰਦਾ, ਤੁਹਾਨੂੰ ਪਤਾ ਜੀ, ਜਿੱਦਣ ਪੈ ਗਿਆ ਨਾ ਧੱਕ ਦੇਣਾ ਸਾਰਾ ਕੁ। ਜੇ ਅਸੀਂ ਹੁਣ ਗਲਤੀ ਮਿੱਟੀ ਪਾਤੀ, ਪਾਣੀ ਦੂਜੇ ਬੰਨੋਂ ਨਿਕਲ ਗਿਆ ਤੇ ਅਸੀਂ ਤਾਂ ਗਏ ਨਾ ਜੀ। ਹੁਣ ਜਾਂ ਕੋਈ ਜੇਈ ਜਾਂ ਐਸਡੀਓ ਦੋ ਸਾਨੂੰ ਬੰਦੇ ਦੇਣ ਸਰਕਾਰ, ਆਪਦੇ ਮਿੱਟੀ ਸਾਡੇ ਕੋਲ ਪਵਾ ਸਹੀ ਲੈਣ।
ਯਾਨੀ ਤੁਸੀਂ ਚਾਹੁੰਦੇ ਹੋ ਕਿ ਟੈਕਨੀਕਲੀ ਬੰਦਾ ਕੋਈ ਦੇਣ?
ਹਾਂਜੀ, ਵੈਰੀ ਗੁੱਡ।
ਟੈਕਨੀਕਲੀ ਬੰਦਾ ਦੇਣ ਜਿਹੜਾ ਟੈਕਨੀਕ ਦੇ ਨਾਲ ਇੱਥੇ ਕੰਮ ਕਰਾਵੇ।
ਟੈਕਨੀਕ ਨਾਲ ਕੰਮ ਕਰਾ ਲੈਣ, ਕਰਾਂਗੇ ਅਸੀਂ ਆਪਦੇ ਵੱਲੋਂ ਕਰਾਂਗੇ, ਸੇਵਾ ਤੇ ਕਰਾਂਗੇ, ਕਰਾ ਲੈਣ ਉੱਤੇ ਬਹਿ ਕੇ ਜੀ ਬਸ।
ਬਿਲਕੁਲ, ਇਹਨਾਂ ਦੀ ਇਹੀ ਮੰਗ ਆ ਕਿ ਅਸੀਂ ਇੱਥੇ ਪੂਰੇ ਜ਼ੋਰ ਤੇ ਲੱਗੇ ਹੋਏ ਆ, ਸਾਨੂੰ ਕੋਈ ਟੈਕਨੀਕਲ ਬੰਦਾ ਦਿਓ ਜਿਹੜਾ ਕਿ ਟੈਕਨੀਕਲ ਦਾ ਕੰਮ ਕਰਾਵੇ, ਕਿਉਂਕਿ ਪਾਣੀ ਥੱਲੇ ਦੀ ਇੱਧਰ ਰਿਸ ਰਿਹਾ। ਹਾਂਜੀ, ਤੁਸੀਂ ਕੀ ਕਹਿੰਦੇ ਸੀ?
ਸਾਡੀ ਇਹ ਲੋਕਾਂ ਵਾ ਅੱਗੇ ਬੇਨਤੀ ਹੈ ਕਿ ਇੱਕ ਮਿੱਟੀ ਦੀ ਬਹੁਤ ਲੋੜ ਹੈ।
ਤੇ ਘੱਟੋ ਘੱਟ ਜਿਵੇਂ ਮਿੱਟੀ ਦੀਆਂ ਬੋਰੀਆਂ ਭਰ ਭਰ ਕੇ ਟਰਾਲੀਆਂ, ਸਾਨੂੰ ਲੋਕਾਂ ਦੀ ਸੇਵਾ ਜਿਹੜੀ ਬਹੁਤ ਜ਼ਰੂਰਤ ਹੈ ਇਸ ਟਾਈਮ ਜੀ। ਤੋ ਸੰਗਤ ਅੱਗੇ ਇਹੀ ਬੇਨਤੀ ਹੈ ਕਿ ਜੇ ਵੱਧ ਤੋਂ ਵੱਧ ਜਿੰਨੀਆਂ ਵੀ ਲਿਆ ਸਕਦੇ ਨੇ ਸੁਲਤਾਨ ਵਾਲਾ, ਨਿਜ਼ਾਮ ਵਾਲਾ, ਇਸ ਬੰਨ੍ਹ ਦੇ ਉੱਤੇ ਲਿਆ ਕੇ ਸਾਨੂੰ ਦਿੱਤੀ ਜਾਣ।
ਬਿਲਕੁਲ, ਇਹਨਾਂ ਨੇ ਮਿੱਟੀ ਦੀ ਗੱਲ ਕੀਤੀ ਹੈ, ਪਰ ਜਦੋਂ ਮੈਂ ਇੱਥੇ ਆ ਕੇ ਵੇਖਿਆ, ਇੱਥੇ ਲੰਗਰ ਪਾਣੀ ਵੱਲੋਂ ਵੀ ਜਿਹੜਾ ਹੈਗਾ ਥੋੜੀ ਜਿਹੀ ਕਮੀ ਆ। ਜਿਹੜੇ ਲੋਕ ਸੇਵਾ ਕਰਦੇ ਸਾਡੇ ਫਿਰੋਜ਼ਪੁਰ ਦੀਆਂ ਸੰਸਥਾਵਾਂ, ਉਹਨਾਂ ਨੂੰ ਬੇਨਤੀ ਹੈ ਕਿ ਪਾਣੀ ਦੀਆਂ ਬੋਤਲਾਂ, ਕਿਉਂਕਿ ਇਹਨਾਂ ਇਲਾਕੇ ਦੇ ਬੋਰਾਂ ਦੇ ਵਿੱਚ ਨਾ ਦਰਿਆ ਦਾ ਪਾਣੀ ਪੈਣ ਕਰਕੇ ਬੋਰ ਖਰਾਬ ਹੋ ਗਏ, ਤਾਂ ਪਾਣੀ ਵੱਧ ਤੋਂ ਵੱਧ ਜਿਹੜਾ ਸੁਲਤਾਨ ਵਾਲੇ ਬੰਨ੍ਹ ਤੇ ਪਹੁੰਚਾਓ, ਤਾਂ ਕਿ ਜਿਹੜੀ ਸੰਗਤ ਸੇਵਾ ਕਰਦੀ ਆ ਉਹਨੂੰ ਪਿਆਸ ਵੀ ਲੱਗਦੀ, ਉਹਨੂੰ ਭੁੱਖ ਵੀ ਲੱਗਦੀ ਹੈ, ਤਾਂ ਆਪਾਂ ਇਹਨਾਂ ਦੀ ਸੇਵਾ ਜਿਹੜੀ ਆ ਉਹ ਕਰ ਸਕੀਏ।
ਸਾਡੇ ਜਿੰਨੇ ਐਮਐਲਏ ਸਾਹਿਬ ਜਾਂ ਮੁੱਖ ਮੰਤਰੀ, ਕੋਈ ਵੀ ਛੋਟੇ ਅਧਿਕਾਰੀ, ਚੇਅਰਮੈਨ ਆ, ਉਹ ਸਿਰਫ ਫੋਟੋਆਂ ਲਵਾਉਣ ਤੱਕ ਸੀਮਤ ਆ। ਉਹਨਾਂ ਦੇ ਕੱਖ ਪੱਲੇ ਨੀਗਾ। ਜਨਤਾ ਮਰਨ ਦੀ ਮਰੀ ਜਾਵੇ, ਰੁੜੀ ਜਾਵੇ, ਉਹਨਾਂ ਦੇ ਸਿਰ ਤੇ ਅਸਰ ਨੀਗਾ। ਉਹਨਾਂ ਫੋਟੋਆਂ ਨਾਲ ਮਤਲਬ ਸਾਡੀ ਫੋਟੋ ਮੁਲਕ ਵੇਖ ਲਵੇ।
ਬਿਲਕੁਲ ਜੀ, ਇਸ ਵਾਰ ਜਿਹੜਾ ਫੋਟੋਆਂ ਦਾ ਦੌਰ ਜਿਹੜਾ ਉਹ ਬਹੁਤ ਜ਼ਿਆਦਾ ਰਿਹਾ, ਕਿਉਂਕਿ ਜਿੱਥੇ ਵੀ ਜਾਂਦੇ ਆ ਤੇ ਉਹ ਇਹੀ ਕਹਿੰਦੇ ਆ ਕਿ ਜਿਹੜਾ ਵੀ ਮੰਤਰੀ ਸੰਤਰੀ ਜਾਂ ਜੋ ਵੀ ਪ੍ਰਸ਼ਾਸਨ ਅਧਿਕਾਰੀ ਆਉਂਦੇ ਆ, ਉਹ ਫੋਟੋਆਂ ਲਵਾ ਕੇ ਮੁੜ ਜਾਂਦੇ ਆ। ਦੇਖੋ, ਇੱਥੇ ਪਾਣੀ ਦੀ ਬਹੁਤ ਜ਼ਰੂਰਤ ਆ, ਬੋਤਲਾਂ ਵਾਲਾ ਪਾਣੀ। ਜਿੰਨੇ ਵੀ ਸੱਜਣ, ਜਿੰਨੇ ਵੀ ਲੋਕ ਜਿਹੜੇ ਹੈਗੇ ਸੇਵਾਦਾਰ ਨੇ, ਇੱਥੇ ਵੀ ਬੋਤਲਾਂ ਪਹੁੰਚਾਓ। ਸੁਲਤਾਨ ਵਾਲਾ, ਨਿਜ਼ਾਮ ਵਾਲੇ ਦਾ ਏਰੀਆ, ਇੱਥੇ ਸੰਗਤ ਨੂੰ ਜਿਹੜਾ ਬੋਰੀਆਂ ਤੋੜਿਆਂ ਦੀ ਲੋੜ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਪਾਣੀ, ਪੀਣ ਵਾਲੇ ਪਾਣੀ ਦੀ ਬਹੁਤ ਜ਼ਿਆਦਾ ਇੱਥੇ ਜ਼ਰੂਰਤ ਹੈ। ਤਾਂ ਆਹ ਦਰਿਆ ਤੁਸੀਂ ਦੇਖੋ ਕਿੰਨੇ ਕਿਲੋਮੀਟਰਾਂ 'ਚ ਹੋਊਗਾ?
ਇੱਥੋਂ ਤਕਰੀਬਨ 7-8 ਕਿਲੋਮੀਟਰ ਵੇਖ ਲਈ ਤੂੰ, ਸਾਰਾ ਜਲ ਥਲ ਪਾਣੀ ਪਾਣੀ ਦਿੰਦਾ ਵਾ।
7-8 ਕਿਲੋਮੀਟਰ 'ਚ ਪਾਣੀ ਪਾਣੀ ਹੈ।
ਹਾਂ, ਪਾਣੀ ਪਾਣੀ ਤੇ ਨਿਗੇ ਮਾਰ ਲਵੇ ਉਹ ਕਿੱਥੇ।
ਇਹਦੀ ਤਾਂ ਬਹੁਤ ਧੱਕਾ ਥੱਲੇ ਨੂੰ ਪੈਂਦੀ ਹੋਣੀ, 35 ਫੁੱਟ ਥੱਲੇ ਥਾਂ ਡੂੰਘਾ।
ਹਾਂ, 35 ਫੁੱਟ ਥੱਲੇ ਜੂ। ਆ ਵੇਖ ਮੁੱਠਿਆਂ ਐ ਨੂੰ ਅੱਗੇ ਇੱਥੋਂ 5-6 ਕਿਲੋਮੀਟਰ ਅੱਜ ਆਉਂਦੀ ਨੇ ਮੈਨੂੰ ਵੀ ਆ ਹੀ ਆ, ਇਹ ਸਾਰਾ ਪਾਣੀ ਪਾਣੀ ਆ। ਐ ਨੂੰ ਆ ਨਗਰਮੀਨ ਤੇ ਆਹ ਪਾਕਿਸਤਾਨ ਇਹਨੂੰ ਚਲਾ ਗਿਆ।
ਅੱਛਾ।
ਤੇ ਆਹ ਸਾਰਾ ਪਾਣੀ ਪਾਣੀ ਹੈ। ਇਹੋ ਕਹਿਣ ਦੇ ਵੀ ਇੱਥੋਂ ਟੁੱਟ ਸਕਦਾ ਹੈ ਨਾ, ਜੇ ਮਾਲਕ ਨੇ ਟੁੱਟਣ ਤਾਂ ਨਹੀਂ ਦਿੰਦੇ। ਜੇ ਇੱਥੋਂ ਟੁੱਟ ਸਕਦਾ ਹੈ ਨਾ ਸਿੱਧਾ ਨਿਜ਼ਾਮ ਵਾਲੇ ਤਾਂ ਕਿਹੜਾ ਤੁਸੀਂ ਬੰਨ, ਇਹ ਤਾਂ 5 ਮਿੰਟ ਵੀ ਨਹੀਂ ਅੜਨਾ। ਨਿਜ਼ਾਮ ਵਾਲਾ ਨਹੀਂ ਅੜਨਾ, ਕਟੋਰਾ ਨਹੀਂ ਅੜਨਾ, ਸ਼ਹਿਰ ਤਾਂ ਫਿਰ ਉਹ ਲਗੇ ਹੀ ਜਾਣਾ। ਇਹਨੂੰ ਸਭ ਕੁਝ ਤੱਕ ਤੇ ਲੈ ਜਾਣਾ।
ਨਹੀਂ, ਧੱਕੇ ਤਾਂ ਚਲੋ ਉਹ ਤਾਂ ਵੇਖੋ ਕੁਦਰਤ ਹੈ, ਕੁਦਰਤ ਦੀ ਕਰੋਪੀ ਆ, ਉਹ ਤਾਂ ਸਾਹਮਣੇ ਦਿਸਦੀ ਪਈ ਆ।
ਹਾਂਜੀ ਹਾਂਜੀ ਹਾਂ ਹਾਂ
ਪਰ ਇੱਥੇ ਤੁਸੀਂ ਕਹਿੰਦੇ ਹੋ ਵੀ ਇੱਥੇ ਸਾਨੂੰ ਕੰਧਾਂ ਚਾਹੀਦੀਆਂ, ਇੱਥੇ ਕੋਈ ਸਪੋਰਟਾਂ ਲੱਗਣ।
ਕੰਧਾ ਇੱਥੇ ਪੱਥਰ ਲੱਗ ਜਾਏ ਨਾ, ਨੋਚਾਂ ਬਣ ਜਾਣ ਦੋਨਾਂ ਬੰਨੇ, ਇੱਧਰ ਛੋਟੀਆਂ ਗੱਟ ਬੰਨੇ ਇੱਧਰ ਬਰਾਬਰ ਬਣਨ ਤੇ ਫਿਰ ਬਚਾਅ ਹੋ ਸਕਦਾ ਹੈ।
ਹਾਂ ਹਾਂ,
ਇਹ ਬੰਨ ਤੇ ਵੀ ਹੋ ਜਾਵੇ, ਐ ਹੋ ਜਾਣ।
ਮੈਨੂੰ ਐ ਲੱਗਦਾ ਮੰਗ ਕਰਦੇ ਕਰਦੇ ਬੁੱਢੇ ਹੋ ਗਏ ਜੇ, ਪਰ
ਸਾਰਿਆਂ ਦੀ ਮੰਗ ਬੁੱਢਿਆਂ ਵਿੱਚ ਚਿੱਟੀਆਂ ਦਾੜ੍ਹੀਆਂ ਹੋ ਗਈਆਂ, ਇਹ ਸਾਡੀ ਮੰਗ ਹੀ ਹੁੰਦੀ ਏ।
ਹਾਂ, ਤੇ ਫਿਰ ਵੋਟਾਂ ਕਿਉਂ ਪਾਉਂਦੇ ਜੇ?
ਆ ਸਾਡਾ ਝੋਨਾ ਇੱਥੇ ਨਾ। ਵੋਟਾਂ ਐਤਕੀ ਝਾੜੂ ਜਨਾਨੀਆਂ ਨਾ, ਕਿਹੜੇ ਝਾੜੂ ਨੂੰ ਪਾਇਆ, ਉਹ ਜਨਾਨੀਆਂ ਝਾੜੂ ਰੱਖੀ ਬੈਠੀਆਂ, ਉਹਨਾਂ ਨੇ ਉਹਨੂੰ ਕੁੱਟਣਾ ਨੇ ਇੱਥੇ ਆ ਕੇ।
ਅੱਛਾ,
ਤਾਂ ਇਹ ਪਾਰਟੀ ਝਾੜੂ ਪਾਰਟੀ ਦੇ, ਉਹਨ ਝਾੜੂਆਂ ਨੇ ਕੁੱਟ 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 ਭਜਾਉਣਾ ਹੈ।
ਹੂੰ, ਅੱਛਾ,
ਹਾਂ ਵੀ ਹੁਣ ਤਾਂ ਆਉਂਦਾ ਨਹੀਂ ਕੋਈ ਪਿਆ, ਆਉਂਦੇ ਤਾਂ ਫੋਟੋ ਕਰਾ ਕੇ ਤੇ ਫਿਰ ਚਲੇ ਜਾਂਦੇ ਆ। ਇਹ ਕੀ ਫਾਇਦਾ ਫੋਟੋ ਕਰਾਉਣ ਦਾ?
ਕੋਈ ਚੀਜ਼ ਦੇ ਕੇ ਨਹੀਂ ਜਾਂਦੇ
ਨਾ ਕਿੱਥੇ ਕੋਈ ਇੱਥੇ ਸਵਾਹ ਦੇਣੀ ਨਾ। ਆ ਸੰਗਤ ਨਾ ਪਹੁੰਚਦੀ ਤੇ ਬੰਨ ਗਿਆ ਸੀ ਕੱਲ ਪਰਸੋਂ ਦੇ ਹੀ। ਮੈਂ ਨਾ ਤਨ ਜਿਗਰਾ ਇਹਨਾਂ ਪਿੰਡਾਂ ਦਾ ਕਿਹੜੇ ਆ ਛਾਵਾ ਸੇ ਕਿਹੜੇ ਵੇਖ ਮੁਲਕ ਕਿੰਨਾ ਜੁੜਾ ਹੈ। ਇਹਨੇ ਇਹ ਸਹਾਇਤਾ ਕਿ ਨਾ ਆਪਾਂ ਕਰਕੇ 24 ਘੰਟੇ ਰਹਿੰਦੇ ਸੀ ਵੀ ਉਹਨਾਂ ਦੀ ਸ਼ਰਾਰਤ ਵੀ ਕਰ ਜਾਏ।
ਰਾਤ ਨੂੰ ਵੀ ਇੱਥੇ ਹਥਿਆਰਾਂ ਨਾਲ?
ਰਾਤ ਨੂੰ ਇੱਥੇ ਹਥਿਆਰਾਂ ਹੋਰ ਨਹੀਂ ਸਾਡੇ ਕੋਲ, ਕੰਨਾਂ ਦੇ ਟਾਂਬੀ ਨੂੰ ਹੋਰ ਹਥਿਆਰ ਨਹੀਂ ਸਾਡੇ ਕੋਲ।
ਹਥਿਆਰਾਂ ਨਾਲ? ਅੱਛਾ ਅੱਛਾ,
ਹਾਂ, ਹੋਰ ਹਥਿਆਰਾਂ ਨੂੰ ਕੀ ਕਰਨਾ ਹੈ?
ਇੱਥੇ ਤੰਬੂ ਕਹੋ ਲੱਗਿਆ, ਕਹੋ ਲੱਗਿਆ, ਟਰਾਲੀਆਂ ਵੇਖ ਸਾਰੀਆਂ ਸਹਿਤਾ ਤੇ ਇਹਨੂੰ। ਇੱਥੇ ਕੋਈ ਟਰਾਲੀ ਆਪਣੇ ਕੋਈ ਨਹੀਂ ਆਈ। ਆਪਦੇ ਕੋਲੋਂ ਨਾਲ ਤੇਲ ਬਾਲਦੀ ਟਰਾਲੀਆਂ ਲਿਆਂਦੇ ਨੇ, ਰੋਟੀ ਲੰਗਰ ਆਪਦੇ ਕੋਲੋਂ ਸਭ ਕੁਝ ਆਪਦੇ ਘਰੋਂ ਹੀ ਆ ਰਿਹਾ।
ਬਿਲਕੁਲ, ਸਾਡੀ ਕੌਮ ਹੀ ਜੁਝਾਰੂ ਕੌਮ ਆ।
ਸਵੇਰੇ ਵੇਖਿਆ ਗੱਟੇ ਆਪ ਉਹਦੇ ਘਰੋਂ, ਕਿਹੜੇ ਜ਼ਿਮੀਂਦਾਰ ਗੱਟੇ ਸੀ ਨਾ, ਆਹ ਵੇਖ ਸਾਰੇ ਘਰ ਦੇ ਗੱਟੇ ਨੂੰ ਕੋਈ ਇਹਨੂੰ ਗੱਟੇ ਨਹੀਂ ਮਿਲੇ, ਕੁਝ ਵੀ ਨਹੀਂ ਮਿਲਿਆ।
ਪਰ ਗੱਟਿਆਂ ਦੀ ਗੱਲ ਹੋ ਰਹੀ ਸੀ, ਸ਼ਹਿਰ ਦੇ ਜਿਹੜੇ ਕਬਾੜੀਏ ਸੀ ਉਹਨਾਂ ਨੇ 6-6 ਰੁਪਏ, 7-7 ਰੁਪਏ ਗੱਟਾ
ਮੈਂ ਕਿਹਾ ਜੀ ਕਬਾੜੀਏ ਤੇ ਲੁੱਟਣ ਤੇ ਹੋ ਗਿਆ। ਕਬਾੜੀਏ ਮੈਂ ਹਿਸਾਬ ਲਾ, ਕਬਾੜੀਆਂ ਤੋਂ ਪੈਸੇ ਚੰਗੇ ਦੇ ਜੀ ਵੇਚ ਦੇਣੇ ਨਾ ਆਪਦੇ ਜੀ। ਮੈਨੂੰ ਤੇ ਇਹ ਖਤਰਾ ਪਿਆ ਹੋਇਆ ਜੀ। ਜੇ ਕਬਾੜੀਆਂ ਰੁਪਈਏ ਚੰਗੇ ਦੇ ਦੇਣ, ਕੋਈ ਲੈ ਲਓ 5-7 ਲੱਖ ਦੇ ਤਾਂ ਜੀ ਵੇਚ ਦੇਣਗੇ ਆਪਦੇ।
ਅੱਛਾ।
ਤੇ ਗੱਟਾ ਕੀ ਨਾ ਗੱਟਾ ਇਹਨਾਂ ਦਾ ਕੀ ਚੀਜ਼ ਹੈ? ਗੱਟਾ ਤਾਂ ਇੱਕ ਚੀਜ਼ ਹੈ। 1 ਰੁਪਈਏ ਦਾ ਗੱਟਾ 7 ਰੁਪਈਏ ਦਾ ਹੋਇਆ, ਜੇ 5-7 ਲੱਖ ਮਿਲ ਗਿਆ ਤਾਂ ਕਬਾੜੀਆ ਕਿ ਖਾਣਾ ਹੋ ਜਾਏਗਾ ਕਬਾੜੀਆ ਦਾ।
ਬਿਲਕੁਲ ਬਿਲਕੁਲ। ਤੁਹਾਨੂੰ ਵੀ ਮੁੱਲ ਲਿਆਉਣੇ ਪਏ ਕਿ ਸੰਗਤ?
ਮੈਂ ਜੀ ਸਾਨੂੰ ਸੰਗਤ ਦੀ ਸੇਵਾ ਹੀ ਹੈ ਜੀ।
ਸੰਗਤ ਦੀ ਸੇਵਾ।
ਹਾਂਜੀ, ਸੰਗਤ ਦੀ ਸੇਵਾ, ਐਵੇਂ ਨਹੀਂ ਇੱਕ ਗੱਟਾ ਵੀ ਨਹੀਂ ਮੁੱਲ ਲਿਆਂਦਾ। ਸਾਨੂੰ ਤਾਂ ਤੁਹਾਨੂੰ ਦੱਸਿਆ ਵੀ ਆਹ ਬਾਹਰਲੀਆਂ ਬੈਲਟ ਜਿਹੜੇ ਤਿੰਨੇ ਪਿੰਡ ਨਾਲ ਜੀ ਸਾਨੂੰ ਇੰਨਾ ਸੰਯੋਗ ਹੈ, ਅਸੀਂ ਬਚ ਗਏ ਤੇ ਉਹਨਾਂ ਦੇ ਬਦੌਲਤ ਬਚਣਾ, ਨਹੀਂ ਤੇ ਇਹਨਾਂ ਦਾ ਫੱਟੀ ਪੋਚਤੀ ਸਾਡੀ ਜੀ।
ਬਿਲਕੁਲ ਬਿਲਕੁਲ। ਅੰਕਲ ਜੀ, ਕਿਵੇਂ ਕੀ ਮਾਹੌਲ ਹੈ? ਨਹੀਂ, ਹੁਣ ਮੈਨੂੰ ਪਾਸੇ ਕਿਉਂ ਕਰਦੇ? ਦੱਸੋ।
ਉਹ ਤੂੰ ਰਹਿਣ ਦੇ।
ਨਹੀਂ, ਮਾਹੌਲ ਦੱਸੋ ਪਹਿਲਾਂ।
ਨਹੀਂ।
ਜਨਾਬ, ਮੈਂ ਇਹ ਕਹਿਣਾ ਕਹਿੰਦਾ ਵੀ ਇਹ ਜਿਹੜੇ ਬੰਦੇ ਨਾ ਜੀ, ਜਿਨ੍ਹਾਂ ਨੇ ਤੁਸੀਂ ਬੈਲਟ ਲਈ ਜੇ, ਜਿੱਦਣ ਇਹਨਾਂ ਦੇ ਮੱਥੇ ਬੰਨ੍ਹ ਟੁੱਟਣ ਲੱਗਾ ਸੀ ਨਾ, ਉਦਣ ਨਾ ਸਾਰੀ ਸਰਕਾਰ, ਸਾਰਾ ਪ੍ਰਸ਼ਾਸਨ, ਜਿਹਨੂੰ ਸਾਰਿਆਂ ਨੂੰ ਬੱਗੇ ਚੂਹੇ ਦੱਸਦੇ, ਬੱਗੇ ਚੂਹੇ ਦੱਸਦੇ ਨਾ ਜੀ। ਹੁਣ ਇਹ ਵੇਖ ਲਓ ਵੀ ਅੱਜ ਨਾ ਉਹ ਕਿੱਧਰ ਨੂੰ ਵੈਲਡਿੰਗ ਹੋ ਗਈ ਏ। ਜਦੋਂ ਅੱਜ ਇੱਥੇ ਲੋੜ ਹੈ, ਹੁਣ ਸਾਨੂੰ ਤੁਹਾਨੂੰ ਦਿਸਦਾ ਹੀ ਪਿਆ, ਤੁਹਾਨੂੰ ਦਿਖਾਈ ਆ ਥੱਲੇ, ਅੱਜ ਆਂਦੇ ਹੀ ਕਰਦੇ ਪਏ। ਜਦੋਂ ਇਹਨਾਂ ਨੂੰ ਲੋੜ ਸੀ ਉਦੋਂ ਇਹ ਬੱਗੇ ਚੂਹੇ, ਅੱਜ ਪ੍ਰਸ਼ਾਸਨ ਸਾਫ਼ ਹੋ ਗਿਆ।
ਅੱਜ ਸਹੀ ਹੋ ਗਏ ਨੇ।
ਅੱਜ ਉਹਨਾਂ ਸਰਟੀਫਿਕੇਟ ਦਿੱਤਾ ਸਹੀ ਕਰਕੇ ਨਾ ਸਾਰਾ। ਤੇ ਮੈਂ ਇੱਕ ਮੋਦੀ ਸਾਹਿਬ ਨੂੰ ਬੇਨਤੀ ਕਰਦਾ, ਉਹ ਅਫਗਾਨਿਸਤਾਨ ਨੂੰ ਆਂਹਦੇ ਪਏ ਤੁਹਾਡੇ ਨਾਲ ਆ, ਮੋਦੀ ਸਾਹਿਬ ਨੂੰ ਆਹ ਸਾਡੇ ਨਿਗਾਹ ਮਾਰ ਰਹੇ ਅਸੀਂ ਤੇਰੇ ਹਾਂਜੀ, ਉਧਰ ਗੁਆਂਢੀਆਂ ਨੂੰ, ਗੁਆਂਢੀ ਫਿਰ ਬਚਾ ਲਾਂਗੇ, ਪਹਿਲਾਂ ਆਪਦਾ ਤਾਂ ਬਚਾ ਲਓ ਉਹਨੂੰ ਕਹਿ।
ਪੰਜਾਬ ਨਾਲ ਵੀ ਹੋ ਜਾਓ। ਆ ਜਾਓ ਬਾਹਰ ਸਰ, ਆ ਜਾਓ ਬਾਹਰ। ਠੰਡਾ ਬੜਾ ਮੌਸਮ ਬਹੁਤ ਵਧੀਆ ਜੀ, ਭੋਰਾ ਗਰਮੀ ਨਹੀਂ ਹੈਗੀ। ਵੇਖੋ, ਇਧਰ ਨੂੰ ਕਰ ਦੇ, ਬੰਦ ਕਰ ਦੇ ਬਾਰੀ। ਇੱਥੇ ਖੜ੍ਹ ਜਾਓ ਬਸ, ਕੋਈ ਨਹੀਂ। ਆਪਾਂ ਕਿਵੇਂ ਦੇ ਹਾਲਾਤ ਨੇ ਹੁਣ ਜਿਹੜੇ ਇੱਥੇ? ਪਹਿਲਾਂ ਪਰਲੇ ਬੰਨਿਓਂ ਟੁੱਟਦਾ ਸੀਗਾ, ਹੁਣ ਜਿਹੜਾ ਉਹ ਇਸ ਪਾਸੇ ਹੈ।
ਅੱਛਾ।
ਹਾਂਜੀ, ਕਿਵੇਂ ਦੇ ਹਾਲਾਤ ਨੇ ਪਿੱਛੋਂ ਪਾਣੀ ਦੇ ਜਾਂ ਬੰਨ੍ਹ ਦੇ, ਸਿਚੁਏਸ਼ਨ ਕੀ ਹੈ ਪਹਿਲਾਂ?
ਇੱਕ ਵਾਰੀ ਤਾਂ ਸਟੇਬਲ ਆ ਬੰਨ੍ਹ।
ਅੱਛਾ ਜੀ।
ਬਾਕੀ ਪਾਣੀ ਵੱਧ ਰਿਹਾ ਥੋੜਾ ਥੋੜਾ।
ਜਿਹੜਾ ਉਹ ਰਸਾਵ ਸੀ ਨਾ, ਜਿਹਨੂੰ ਆਪਾਂ ਉਹ ਸੇਮ ਕਹਿ ਲਈਏ ਜਾਂ ਖੁੱਡਾਂ ਕਹਿ ਲਈਏ, ਉਹ ਬਹੁਤ ਜ਼ਿਆਦਾ, ਦੇਖੋ ਜ਼ਮੀਨ ਡਿੱਗੀ ਜਾਂਦੀ।
ਇਹ ਤਾਂ ਰੇਤਾ ਦੇ ਵਿੱਚੋਂ ਆ ਜੀ, ਕਾਫੀ ਅੱਗੇ ਤੱਕ ਹੈਗੇ, ਵੇਖ ਕੇ ਆਏ।
ਅੱਛਾ ਅੱਛਾ, ਇਹ ਇਹਦੇ ਪ੍ਰੈਸ਼ਰ ਕਰਕੇ ਪਾਣੀ ਦੇ?
ਪਾਣੀ ਦੇ ਪ੍ਰੈਸ਼ਰ ਕਰਕੇ।
ਪਾਣੀ ਦੇ ਪ੍ਰੈਸ਼ਰ। ਤੇ ਇਹ ਲੋਕ ਕਹਿੰਦੇ ਸੀ ਕਿ ਕੋਈ ਟੈਕਨੀਕਲ ਬੰਦਾ ਸਾਨੂੰ ਦਿੱਤਾ ਜਾਵੇ, ਜਿਹਦੇ ਕਰਕੇ ਅਸੀਂ ਟੈਕਨੀਕਲ ਤਰੀਕੇ ਨਾਲ ਕੋਈ ਮਿੱਟੀ ਮੁੱਟੀ ਪਾ ਦਈਏ, ਵੀ ਇਹ ਜੱਟ ਬੁੱਧੀ ਨਾਲ ਪਾਈ ਆਉਂਦੇ ਆ।
ਨਹੀਂ, ਮਿੱਟੀ ਤਾਂ ਇਹਨਾਂ ਨੂੰ ਦੱਸ ਕੇ ਗਏ, ਇਸੇ ਤਰ੍ਹਾਂ ਹੀ ਪੈਣੀ ਹੈ ਜੀ। ਪਿੱਛੇ ਗੱਟੇ ਲਾ ਕੇ ਵਿਚਾਲੇ ਮਿੱਟੀ ਭਰੀ ਹੈ।
ਅੱਛਾ।
ਉਹ ਪਿੱਛੇ ਵੀ ਤੁਸੀਂ ਦੇਖ ਲਓ, ਉੱਥੇ ਉਹ ਟਿਕ ਗਿਆ ਸਾਰਾ।
ਅੱਛਾ ਜੀ।
ਜਿਹੜਾ ਪਹਿਲਾਂ ਦੇਖਿਆ ਸੀ।
ਜਿਵੇਂ ਤੁਸੀਂ ਹੁਣ ਰਾਊਂਡ ਕਰਦੇ ਹੋ ਇਸ ਬੰਨ੍ਹ ਤੇ, ਉਦੋਂ ਵੀ ਆਪਾਂ ਮਿਲੇ ਆ, ਅੱਜ ਵੀ ਆਪਾਂ ਮਿਲੇ ਆ, ਇਹ ਕੋਈ ਐਸੀ ਰਿਪੋਰਟ ਬਣਾ ਕੇ ਤੁਸੀਂ ਡਿਪਾਰਟਮੈਂਟ ਨੂੰ, ਸਰਕਾਰ ਨੂੰ ਭੇਜੋਗੇ ਕਿ ਭਾਈ ਮੈਂ ਇੰਨੇ ਦਿਨ ਉੱਥੇ ਰਿਹਾ ਤੇ ਵਾਕਈ ਉੱਥੇ ਹਾਲਾਤ ਹੈਗੇ ਕਿਹਦੇ ਨਾਲ ਨੋਚਾਂ ਜਾਂ ਕੰਧ ਬਣੀ?
ਭੇਜੀ ਹੋਈ ਹੈ ਰਿਪੋਰਟ।
ਅੱਛਾ ਜੀ।
ਨਹੀਂ, ਕਿੱਥੇ ਡਿਪਾਰਟਮੈਂਟ ਕੇ ਉੱਪਰ ਹੈੱਡ ਆਫਿਸ?
ਨਾਮ ਪ੍ਰਪੋਜ਼ ਕੀਤੇ ਹੋਏ ਵੀ ਜਿਹੜੇ ਕੰਮ ਕਰਵਾਉਣੇ ਆ।
ਅੱਛਾ ਜੀ।
2025 ਦੇ ਫਲੱਡ ਤੋਂ ਬਾਅਦ।
2025 ਦੇ ਫਲੱਡ।
ਹਾਂਜੀ।
ਉਹਦੇ 'ਚ ਇਹ ਵੀ ਹੈਗਾ ਜੀ?
ਹੈਗਾ।
ਗੱਟੇ ਭਰ ਕੇ ਲਿਆਏ ਪਿੰਡ ਅੱਕੂ ਵਾਲੇ ਤੋਂ।
ਅੱਛਾ।
ਹਾਂ, ਦੋ ਟਰੈਕਟਰ ਭਰ ਕੇ ਲਿਆਏ ਆ।
ਅੱਛਾ।
ਤੇ ਇੱਥੇ ਚਾਰ ਟਰੈਕਟਰ ਬਹਿ ਗਏ ਸੀ।
ਹਾਂ।
ਘਾਟੀ ਨਹੀਂ ਚੜ੍ਹਦੇ ਪਏ ਤੇ ਮੁੰਡਿਆਂ ਨੇ ਮਗਰੋਂ ਧੱਕਾ ਲਾ ਕੇ ਚੜ੍ਹਾ ਦਿੱਤੇ ਆ। ਚਾਰ ਟਰੈਕਟਰ।
ਇੰਨਾ ਜੋਸ਼ ਹੋਇਆ ਪਿਆ।
ਘੰਟਾ ਹੋ ਗਿਆ ਸੀ ਟਰੈਕਟਰ ਖੜ ਕੇ ਖੜੇ ਸੀ, ਉਹ ਕਹਿੰਦੇ ਟਰੈਕਟਰ ਲੈ ਕੇ ਆਉਣੇ 4x, ਉਹ ਚੜ੍ਹਾਵੇਗਾ।
ਹਾਂ। ਹਾਂ।
ਤੇ ਮੁੰਡਿਆਂ ਨੇ JCB ਲਈ ਜ਼ਿਆਦਾ ਜ਼ੋਰ ਲਾ ਕੇ ਤੇ ਤਾਂ ਟਰੈਕਟਰ ਚੜ੍ਹਾ ਦੇ ਆ।
ਕੰਗਣਾ ਰਣੌਤ ਕਹਿੰਦੀ ਸੀ ਕਿ ਪੰਜਾਬ ਦੇ ਨੌਜਵਾਨ ਨਸ਼ੇੜੀ ਆ। ਦਿਓ ਜਵਾਬ।
ਬਿਲਕੁਲ ਜੀ ਬਿਲਕੁਲ। ਹੁਣ ਇੱਥੇ ਆਣ ਕੇ ਵੇਖੇ ਕੰਗਣਾ ਰਣੌਤ, ਇਹ ਨਸ਼ੇੜੀ ਨੇ ਕਿ ਨੌਜਵਾਨ? ਪਿੰਡ ਅੱਕੂਵਾਲ ਦੀ ਸੰਗਤ ਤੇ 2000 ਗੱਟਾ ਅਸੀਂ ਪਿੰਡ ਪਸਾੜੀਆਂ ਪਹੁੰਚਾ ਕੇ ਆਏ ਆ, 1000 ਗੱਟਾ ਹੁਣ ਇੱਧਰ ਲਿਆਂਦਾ, ਕੱਲ੍ਹ ਵੀ ਲਿਆਂਦੇ ਜੀ। ਇਹ ਸਾਰੀ ਨਗਰ ਅੱਕੂਵਾਲ ਸੰਗਤ 3-4 ਦਿਨ ਹੋ ਗਏ ਲਗਾਤਾਰ ਗੱਟੇ ਭਰ ਕੇ ਤੇ ਇੱਥੇ ਬੰਨਾਂ ਤੇ ਲਿਆ ਰਹੇ ਆ ਜੀ।
ਸੋ ਕਿਵੇਂ ਕੰਗਣਾ ਰਣੌਤ ਨੂੰ ਜਵਾਬ ਕੀ ਦੇਂਗਾ ਮੁੰਡਿਆ?
ਜਵਾਬ ਇਹ ਹੀ ਹੈ ਜੀ, ਇੱਥੇ ਆ ਕੇ ਵੇਖੇ ਤੇ ਫਿਰ ਪਤਾ ਲੱਗਦਾ ਕਿ ਇਹ ਨਸ਼ੇੜੀ ਨੇ ਕਿ ਇਹ ਸ਼ੇਰਾਂ ਦੀ ਕੌਮ ਹੈ।
ਬੋਲੇ ਸੋ ਨਿਹਾਲ।
ਸੋ ਬਿਲਕੁਲ ਸ਼ੇਰਾਂ ਦੀ ਕੌਮ ਹੈ ਜੀ। ਕੀ ਕਹੇਗਾ ਮੁੰਡਿਆ?
ਸ਼ੇਰਾਂ ਦੀ ਕੌਮ ਹੈ ਜੀ, ਆ ਤੁਹਾਡੇ ਸਾਹਮਣੇ ਹੀ ਹੈ। ਉਹ ਐਡੇ ਟਰੈਕਟਰ ਖੁੱਬੇ ਸਾਰੇ ਨੌਜਵਾਨਾਂ ਨੇ ਕੱਢੇ, ਕੋਈ ਨਹੀਂ ਆ ਲੱਗ ਆਇਆ ਜੀ।
ਬਿਲਕੁਲ।
ਸਾਰੇ ਬੰਦੇ ਉੱਥੇ ਖੜ ਕੇ ਵੇਖਦੇ ਪਏ, ਜਦੋਂ ਨੌਜਵਾਨ ਆਏ ਇਹਨਾਂ ਨੇ ਕੱਢੇ ਜੀ।
ਪਿੰਡ ਅੱਕੂਵਾਲ ਦੀ ਸੰਗਤ ਆਈ ਜੀ।
ਸੋ ਬਿਲਕੁਲ ਜੀ, ਨੌਜਵਾਨ ਦੇਖੋ ਤੁਸੀਂ ਸੇਵਾ ਕਰ ਰਹੇ ਆ, ਕਹਿੰਦੇ ਵੀ ਧੱਕ ਕੇ ਉਹਨਾਂ ਨੇ ਟਰੈਕਟਰ ਹੀ ਤਾਂ ਚੜ੍ਹਾਤੇ।
ਐਂਕਰ ਸਾਹਿਬ, ਸਰਪੰਚ ਅੱਕੂਵਾਲੇ ਦਾ ਬੋੜਾ ਵਿਰਕਾ।
ਅੱਛਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਕਿਆ ਬਾਤ, ਬੜਾ ਜੋਸ਼ ਵਿਖਾ ਰਹੇ ਜੇ।
ਮੈਂ ਕਿਹਾ ਪੁੱਤਰਾਂ ਨੂੰ ਲਾ ਦੇ, ਕੋਈ ਗੱਲ ਨਹੀਂ।
ਅੱਛਾ।
ਪੈਸਾ ਮੈਂ ਜਿੰਨਾ ਕਰਨਾ, ਮੈਂ ਤੁੰਨੀ ਜਾਓ, ਕੋਈ ਗੱਲ ਨਹੀਂ।
ਅੱਛਾ।
ਆਹ ਤੇ ਭਰਾ ਨੂੰ ਮੈਂ ਕਿਹਾ ਤੁੰਨੀ ਸੇਵਾ ਕਰੋ।
ਸੇਵਾ ਕਰੋ।
ਇਹ ਸੇਵਾ ਨਹੀਂ ਤੇ ਲੱਭਣੀ।
ਬਿਲਕੁਲ ਸਹੀ ਗੱਲ ਹੈ, ਬਿਲਕੁਲ। ਅੱਜ ਮੁਸੀਬਤ ਦੀ ਘੜੀ ਆ ਤੇ ਸਾਨੂੰ ਆਪਦਿਆਂ ਨਾਲ ਖੜਨਾ ਚਾਹੀਦਾ।
ਹਾਂ ਹਾਂ, ਆਪਣਾ 25 ਕਿੱਲੇ ਡੁੱਬਾ ਹੈ, ਟਰੈਕਟਰ ਵੀ ਡੁੱਬਾ ਪਿਆ ਹੈ।
ਆਪਦਿਆਂ ਨਾਲ।
ਕੋਈ ਟੈਨਸ਼ਨ ਨਹੀਂ ਲਈ।
ਕਿੱਥੇ, ਕਿਹੜੇ ਪਿੰਡ?
ਆਪਣਾ ਤੇ ਪ੍ਰੀਤੂ ਵਾਲੀ ਸਾਹਮਣਾ।
ਅੱਛਾ, ਪੈਲੀ ਵੀ ਡੁੱਬ ਗਈ, ਟਰੈਕਟਰ ਵੀ ਡੁੱਬਾ, ਅੱਛਾ।
ਝੋਨਾ ਡੁੱਬ ਗਿਆ ਸਾਰਾ। ਕੋਈ ਟੈਨਸ਼ਨ ਨਹੀਂ। ਮੈਂ ਮੁੰਡਿਓ ਕਾਇਮ ਹੋ ਜਾਓ, ਸੰਗਤੋ ਵਰਤਾਓ, ਭੁੱਖਾ ਨਹੀਂ ਰਹਿਣਾ ਚਾਹੀਦਾ ਕੋਈ। ਤੇ ਬਾਕੀ ਜਿਹੜਾ ਸੁੱਕੀ ਥਾਂ ਤੇ ਮੰਗਦਾ ਕੁਛ, ਉਹਨੂੰ ਦੇਣਾ ਨਹੀਂ ਕੁਛ।
ਉਹਨੂੰ ਨਹੀਂ ਦੇਣਾ, ਬਿਲਕੁਲ। ਇਹ ਨਜਾਇਜ਼ ਧੱਕਾ ਵੀ ਬਹੁਤ ਹੋ ਰਿਹਾ ਵੀ ਦੇਖਿਆ ਸੀ ਕਿ ਲੋਕ ਜਿਹੜੇ ਆ ਪਿੱਛੇ ਜਮ੍ਹਾਂਖੋਰੀ ਜਿਹੜੀ ਕਰ ਰਹੇ, ਉਹ ਨਹੀਂ ਹੋਣੀ ਚਾਹੀਦੀ।